ਬੀਜੇਪੀ ਸ਼ਾਇਦ ਆਪਦੀ ਸਰਕਾਰ ਬਣਾ ਕੇ ਵੀ ਉਹ ਕੁਝ ਨਾ ਕਰ ਸਕੇ ਜਿਹੜਾ ਭਗਵੰਤ ਸਿੰਘ ਮਾਨ ਹੋਣਾਂ ਦੀ ਸਰਕਾਰ ਸਮੇਂ ਉਹਨਾਂ ਨੂੰ ਕਰਨਾ ਸੁਖਾਲਾ ਹੋਇਆ ਵਾ। ਪਰ ਹੁਣ ਆਮ ਆਦਮੀ ਪਾਰਟੀ ਦਾ ਤਾਂ ਹਾਲ ਦੇਖੋ ਤਾਂ ਤੁਸੀਂ ਵੀ ਅੱਜ ਤੱਕ ਉਹਨਾਂ ਦੀ ਦਿੱਲੀ ਦੀ ਜਿਹੜੀ ਲੀਡਰਸ਼ਿਪ ਹੈ, ਜਿਹੜੀ ਪੰਜਾਬ ਦੇ ਵਿੱਚ ਡੇਰੇ ਲਾਈ ਬੈਠੀ ਹੈ, ਜਿਹੜਾ ਮਤਲਬ ਸਾਰੇ ਉਦਘਾਟਨ ਅਰਵਿੰਦ ਕੇਜਰੀਵਾਲ ਹੋਣੀ ਕਰ ਰਹੇ ਆ, ਉਹਨਾਂ ਨੇ ਕੋਈ ਇੱਕ ਬਿਆਨ ਤੱਕ ਦਿੱਤਾ ਯੂਨੀਵਰਸਿਟੀ ਬਾਰੇ? ਉਹਦੇ ਲਈ ਮੈਨੂੰ ਲੱਗਦਾ ਵੀ ਜਿਹੜੀ ਹੁਣ ਭਗਵੰਤ ਸਿੰਘ ਮਾਨ ਹੋਣਾਂ ਦੀ ਸਰਕਾਰ ਆ, ਇਹ ਬੀਜੇਪੀ ਦੇ ਬਹੁਤੀ ਫਿੱਟ ਬੈਠੀ ਹੈਗੀ। ਇਹ ਜਿਹੜੀ ਇਸ ਕਰਕੇ ਇਹ ਜਿਹੜੇ ਹਮਲੇ ਆ ਇਸ ਸਮੇਂ ਆ ਕੇ ਬਹੁਤੇ ਤੇਜ਼ ਹੋ ਗਏ ਆ। ਇੱਕ ਬੜੀ ਵੱਡੀ ਗੱਲ ਜਿਹੜੀ ਅੱਜ ਸਾਹਮਣੇ ਆ ਰਹੀ ਆ ਉਹ ਹੈ ਕਿ ਆਖਰ ਮੋਹਾਲੀ ਦੇ ਵਿੱਚ chandigarh ਜਾਂ ਹਰਿਆਣਾ ਪੁਲਿਸ ਕਿਵੇਂ ਆ ਕੇ ਲਾਈ ਗਈ ਹੈ। ਇਹ ਇੱਕ ਬੜਾ ਵੱਡਾ ਸਵਾਲ ਖੜਾ ਹੁੰਦਾ ਹੈਗਾ। 27 ਚ ਰਾਜ ਕਰਨ ਦੀਆਂ ਗੱਲਾਂ ਕਰਦੇ ਆ ਤੇ ਦੂਸਰੇ ਪਾਸੇ ਮਤਲਬ ਉਸ ਤਰ੍ਹਾਂ ਦੀ ਗੱਲ ਆ ਜਿਹੜਾ ਕਿ ਪੰਜਾਬੀ ਇਸ ਧੱਕੇ ਨੂੰ ਕਦੇ ਬਰਦਾਸ਼ਤ ਨਹੀਂ ਕਰਦੇ ਹੈਗੇ।
ਬੀਜੇਪੀ ਨੂੰ ਪੰਜਾਬ ਦੀ ਸਾਈਕੀ ਸਮਝ ਨਹੀਂ ਆ ਰਹੀ।
ਜਿਸ ਤਰ੍ਹਾਂ ਜੰਮੂ ਕਸ਼ਮੀਰ ਨੂੰ ਤੋੜ ਕੇ ਟੁਕੜੇ ਕਰ ਲਏ ਤਾਂ ਸ਼ਾਇਦ ਬੀਜੇਪੀ ਨੂੰ ਲੱਗਦਾ ਸੀਗਾ ਵੀ ਪੰਜਾਬ ਦੇ ਨਾਲ ਵੀ ਸ਼ਾਇਦ ਉਸੇ ਤਰ੍ਹਾਂ ਦਾ ਤੋੜ ਭੰਨ ਕਰਕੇ ਪੰਜਾਬ ਨੂੰ ਵੀ ਉਸੇ ਤਰ੍ਹਾਂ ਦਬਾਇਆ ਜਾ ਸਕਦਾ। ਕਾਂਗਰਸ ਦਾ ਤੇ ਬੀਜੇਪੀ ਦਾ ਮਤਲਬ ਜਿਹੜੀ ਰਾਜਨੀਤੀ ਆ ਨਾ, ਉਹਦੇ ਵਿੱਚ ਬਹੁਤ ਵੱਡਾ ਅੰਤਰ ਆ। ਜਿਹੜੀ ਕਾਂਗਰਸ ਦੀ ਰਾਜਨੀਤੀ ਸੀਗੀ, ਕਾਂਗਰਸ ਚਾਹੇ ਹਿੰਦੂਤਵ ਦੀ ਗੱਲ ਕਰਦੀ ਸੀ ਪਰ ਬਹੁਤ ਦਬਵੀਂ ਆਵਾਜ਼ ਦੇ ਵਿੱਚ ਗੱਲ ਕਰਦੀ ਸੀ।
ਪੰਜਾਬ ਨੂੰ ਦਬਾਉਣਾ ਸੌਖਾ ਹੈ ਜਾਂ ਔਖਾ?
ਬਹੁਤ ਔਖਾ ਹੈ।
Punjab university chandigarh ਨੂੰ ਲੈ ਕੇ ਪੰਜਾਬ ਦੀ ਸਿਆਸਤ ਪੂਰੀ ਤਰ੍ਹਾਂ ਗਰਮ ਹੈ ਅਤੇ chandigarh ਦੇ ਵਿੱਚ ਅੱਜ ਵੱਡੇ ਪ੍ਰੋਟੈਸਟ ਹੋਏ ਨੇ, ਜਿਸ ਤੋਂ ਬਾਅਦ ਪੰਜਾਬ ਦੇ ਉੱਤੇ ਇਸ ਦਾ ਕੀ ਅਸਰ ਹੋਵੇਗਾ ਅਤੇ ਪੰਜਾਬ ਦੀ ਸਿਆਸਤ ਨੂੰ ਇਹ ਕਿੰਨਾ ਬਦਲੇਗਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਪਰ ਅੱਜ ਜੋ ਕੁਝ ਹੋਇਆ ਉਸ ਨੂੰ ਲੈ ਕੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ jagsir singh sandhu ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੰਧੂ ਸਾਹਿਬ, ਸਵਾਗਤ ਹੈ ਪਹਿਲਾਂ ਤੁਹਾਡਾ।
ਧੰਨਵਾਦ ਜੀ, ਮਿਹਰਬਾਨੀ।
ਕਿਵੇਂ ਦੇਖਦੇ ਹੋ punjab university chandigarh ਦੇ ਮਸਲੇ ਤੇ, ਜਿਵੇਂ chandigarh ਦੇ ਵਿੱਚ ਅੱਜ ਹੋ ਹੱਲਾ ਹੋ ਰਿਹਾ ਹੈ, ਨੌਜਵਾਨ ਜਾਂ ਫਿਰ kisan ਜਥੇਬੰਦੀਆਂ ਜਿੱਥੇ ਯੂਨੀਵਰਸਿਟੀ 'ਚ ਦਾਖਲ ਹੋਣ ਦੀ ਲਗਾਤਾਰ ਕੋਸ਼ਿਸ਼ ਕਰਦੀਆਂ ਰਹੀਆਂ, ਸਾਰਾ ਦਿਨ ਜਦੋਜਹਿਦ ਚੱਲੀ ਹੈ, ਉੱਥੇ ਹੀ chandigarh ਨੂੰ ਇੱਕ ਕਿਲ੍ਹੇ ਦੀ ਤਰ੍ਹਾਂ ਬਣਾ ਕੇ ਪੰਜਾਬ ਦੇ ਲੋਕਾਂ ਨੂੰ ਫਿਰ ਤੋਂ ਦੱਸ ਦਿੱਤਾ ਗਿਆ ਕਿ ਤੁਹਾਡਾ chandigarh ਤੇ ਕੋਈ ਹੱਕ ਨਹੀਂ ਹੈ।
ਦਰਅਸਲ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਵੀ chandigarh ਦੇ ਉੱਪਰ ਹੱਕ ਨਹੀਂ ਹੈ ਕੋਈ, ਮਸਲਾ ਉੱਥੇ ਹੀ ਖੜਾ ਹੈਗਾ ਵੀ chandigarh ਦੇ ਉੱਪਰ ਹੱਕ ਹੈ ਜਾਂ ਅਸੀਂ ਗੱਲ punjab university ਜਦੋਂ ਕਰਦੇ ਹਾਂ ਤੇ ਉਹ ਵੀ chandigarh ਦੇ ਨਾਲ ਹੀ ਜੁੜੀ ਹੋਈ ਗੱਲ ਹੈਗੀ। ਸੋ ਇੱਕ ਤਾਂ ਅੱਜ ਜਿਹੜਾ ਗੁਰਪ੍ਰੀਤ ਸਿੰਘ ਜੀ ਵੱਡੀ ਗੱਲ ਇਹ ਹੋਈ ਹੈ ਵੀ ਜਿਹੜਾ ਅਸੀਂ ਇਹ ਸੋਚਣ ਲੱਗ ਗਏ ਸੀ ਸ਼ਾਇਦ ਕਿ ਪੰਜਾਬ ਦੇ ਵਿੱਚੋਂ ਜਿਹੜੀ student ਪੋਲਿਟਿਕਸ ਹੈ ਖਤਮ ਹੋ ਗਈ ਹੈ ਤਕਰੀਬਨ, ਇਹ ਲੱਗਣ ਲੱਗ ਗਿਆ ਸੀ ਵੀ ਵਿਦਿਆਰਥੀ ਜਿਹੜੀਆਂ ਜਥੇਬੰਦੀਆਂ ਕਿਤੇ ਵੱਡਾ ਰੋਲ ਅਦਾ ਕਰਦੀਆਂ ਰਹੀਆਂ ਨੇ ਪਿਛਲੇ ਸਮੇਂ ਦੌਰਾਨ, ਉਹ ਲੱਗਦਾ ਸੀਗਾ ਵੀ ਉਹ ਵਿਦਿਆਰਥੀ ਜਥੇਬੰਦੀਆਂ ਜਿਹੜੀਆਂ ਇੱਕ ਤਰ੍ਹਾਂ ਨਾਲ ਖਤਮ ਹੋ ਗਈਆਂ ਰਾਜਨੀਤੀ ਦੇ ਵਿੱਚੋਂ। ਪਰ ਇਹ ਬਹੁਤ ਵੱਡਾ ਉਭਾਰ ਆ ਇੱਕ, ਕਿਉਂਕਿ ਪਿਛਲੇ ਸਮੇਂ ਦੌਰਾਨ ਤੁਸੀਂ ਦੇਖੋ ਵੀ ਕਦੇ ਪੰਜਾਬ ਦੇ ਵਿੱਚ ਸਿੱਖ student ਫੈਡਰੇਸ਼ਨ ਦਾ ਬਹੁਤ ਵੱਡਾ ਬੋਲਬਾਲਾ ਰਿਹਾ, Punjab student union ਦੇ ਬਹੁਤ ਵੱਡੀ ਗੱਲ ਰਹੀ। ਪਰ ਉਸ ਤੋਂ ਬਾਅਦ ਜਦੋਂ ਸਾਡੀਆਂ ਸਰਕਾਰਾਂ ਨੇ ਇਸ ਤਰ੍ਹਾਂ ਦੀ ਨੀਤੀ ਬਣਾਈ ਵੀ SOI ਜਾਂ ਹੋਰ ਪਤਾ ਨਹੀਂ ਆਪੋ ਆਪਣੇ ਵਿੰਗ ਬਣਾ ਲਏ, ਅਸਲ ਦੇ ਵਿੱਚ ਰਾਜਸੀ ਵਿੰਗ ਬਣਾ ਲਏ ਵਿਦਿਆਰਥੀਆਂ ਦੇ ਵੀ, ਤਾਂ ਉਸ ਤੋਂ ਬਾਅਦ ਇਹ ਲੱਗਣ ਲੱਗ ਗਿਆ ਸੀਗਾ ਵੀ ਸ਼ਾਇਦ ਜਿਹੜੀ ਵਿਦਿਆਰਥੀ ਹੈਗੀ ਪੋਲੀਟਿਕਸ ਹੈ, ਵਿਦਿਆਰਥੀ ਰਾਜਨੀਤੀ ਹੈਗੀ, ਇਹ ਸ਼ਾਇਦ ਕਿਤੇ ਨਾ ਕਿਤੇ ਖਤਮ ਹੁੰਦੀ ਜਾ ਰਹੀ ਹੈਗੀ, ਹਾਸ਼ੀਏ 'ਤੇ ਚਲੀ ਗਈ ਆ।
student ਵਿੰਗ।
ਪਰ ਇਸ ਵਰਤਾਰੇ ਨੇ, ਇਸ ਗੱਲ ਨੇ ਉਹ ਦੁਬਾਰੇ ਖੜ੍ਹੀ ਕਰਤੀ ਵੀ ਪੰਜਾਬ ਦੇ ਵਿੱਚ ਜਿਹੜੀ ਵਿਦਿਆਰਥੀ ਮੂਵਮੈਂਟ ਆ ਉਹ ਉਸੇ ਤਰ੍ਹਾਂ ਹੀ ਖੜ੍ਹੀ ਹੈ ਔਰ ਉਹ ਕਿਸੇ ਵੀ ਵੱਡੇ ਧੱਕੇ ਦੇ ਖਿਲਾਫ ਟੱਕਰ ਲੈਣ ਦੇ ਸਮਰੱਥ ਹੈ। ਇਹ ਗੱਲ ਮਤਲਬ ਇਸ ਯੂਨੀਵਰਸਿਟੀ ਦੇ ਘੋਲ ਤੋਂ ਸਾਬਤ ਹੋ ਗਈ ਹੈਗੀ। ਦੂਸਰੀ ਗੱਲ ਇਹ ਸੀ ਕਿ ਪੰਜਾਬ ਦੇ ਵਿੱਚ ਕਈ ਤਰ੍ਹਾਂ ਦੇ ਵਖਰੇਵੇਂ ਖੜ੍ਹੇ ਕੀਤੇ ਜਾਂਦੇ ਸੀਗੇ, ਜਿਹਦੇ ਵਿੱਚ ਅਸੀਂ ਗੱਲ ਕਰਦੇ ਸੀਗੇ ਵੀ ਸਿੱਖਇਜ਼ਮ ਤੇ ਕਮਿਊਨਿਸਟ ਵਿਚਾਰਧਾਰਾ ਦੋ ਨੂੰ ਇਹਨੂੰ ਕਾਫੀ ਪਾੜਨ ਦੀ ਕੋਸ਼ਿਸ਼ ਕੀਤੀ ਗਈ। ਪਿਛਲੇ ਸਮੇਂ ਦੌਰਾਨ ਇਹ ਵੀ ਰਿਹਾ ਵੀ ਜਦੋਂ ਸਿੱਖ ਮੂਵਮੈਂਟ ਚੱਲਦੀ ਰਹੀ ਤਾਂ ਜਿਹੜੀ ਕਮਿਊਨਿਸਟ ਵਿਚਾਰਧਾਰਾ ਵਾਲੇ ਲੋਕ ਸੀ ਉਹ ਸਰਕਾਰ ਪੱਖੀ ਰੋਲ ਅਦਾ ਕਰਦੇ ਰਹੇ। ਪਰ ਇਹ ਹੌਲੀ ਹੌਲੀ ਦੋਨੇ ਵਿਚਾਰਧਾਰਾਵਾਂ, ਕਿਉਂਕਿ ਦੋਨੇ ਹੀ ਵਿਚਾਰਧਾਰਾਵਾਂ ਜਿਹੜੀਆਂ ਸੰਘਰਸ਼ਮਈ ਨੇਗੀਆਂ, ਤੇ ਇਹ ਦੋਨੇ ਵਿਚਾਰਧਾਰਾ ਜਿਹੜੀਆਂ kisan ਅੰਦੋਲਨ ਦੇ ਵਿੱਚ ਸਾਨੂੰ ਕਿਤੇ ਇਕੱਠੀਆਂ ਜਿਹੜੀਆਂ ਦਿਖਾਈ ਦਿੱਤੀਆਂ ਸੀ, ਉਹ ਹੁਣ ਅੱਗੇ ਉਹਨਾਂ ਦਾ ਜਿਹੜਾ ਇੱਕ ਏਕਾ ਉਹ ਅੱਗੇ ਵੱਧਦਾ ਦਿਖਾਈ ਦੇ ਰਿਹਾ ਹੈਗਾ। ਇਹਦੇ ਵਿੱਚ ਹੁਣ ਵੱਡਾ ਮਤਲਬ ਆਪਾਂ ਕਹਿ ਸਕਦੇ ਜਿਵੇਂ ਸੱਥ ਵੱਲੋਂ ਇਹ ਸ਼ੁਰੂ ਕੀਤੀ ਗਈ, ਇੱਕ ਅੰਮ੍ਰਿਤਧਾਰੀ ਨੌਜਵਾਨ ਆਪਾਂ ਕਹਿ ਸਕਦੇ ਹਾਂ ਵੀ ਉਹਦੇ ਵੱਲੋਂ ਇਹ ਪ੍ਰੋਟੈਸਟ ਸ਼ੁਰੂ ਉੱਥੋਂ ਹੁੰਦਾ ਗਾ, ਤੇ ਅੱਜ ਪੂਰੇ ਪੰਜਾਬ ਦੀਆਂ ਜਿਹੜੀਆਂ kisan ਜਥੇਬੰਦੀਆਂ, ਜਿਹਨੂੰ ਅਸੀਂ ਮਾਰਕਸਵਾਦੀ ਵਿਚਾਰਧਾਰਾ ਨਾਲ ਵੀ ਜੋੜ ਕੇ ਦੇਖਦੇ ਹਾਂ, ਉਹ ਸਾਰੀਆਂ ਉਸ ਸੰਘਰਸ਼ ਦੇ ਨਾਲ ਆ ਜੁੜੀਆਂ ਨੇਗੀਆਂ। ਸੋ ਬੜੀ ਵੱਡੀ ਮਤਲਬ ਇੱਕ ਤਰ੍ਹਾਂ ਦੇ ਨਾਲ ਆਪਾਂ ਕਹਿ ਸਕਦੇ ਹਾਂ ਅਚੀਵਮੈਂਟ ਆ ਵਾਲੇ ਪੰਜਾਬ ਦੇ ਲਈ। ਇੱਕ ਇਸ ਤਰ੍ਹਾਂ ਦੇ ਮੌਕਾ ਮੇਲ ਬਣਦੇ ਵੀ ਰਹੇ ਵੀ ਜਦੋਂ ਕਿਤੇ ਨਾ ਕਿਤੇ ਐਂ ਲੱਗਦਾ ਹੁੰਦਾ ਵੀ ਹੁਣ ਪੰਜਾਬ ਦੇ ਵਿੱਚ ਸ਼ਾਇਦ ਸੰਘਰਸ਼ ਵਾਲੀਆਂ ਧਿਰਾਂ ਖਤਮ ਹੁੰਦੀਆਂ, ਤਾਂ ਕੋਈ ਨਾ ਕੋਈ ਇਸ ਤਰ੍ਹਾਂ ਦਾ ਮੌਕਾ ਮੇਲ ਬਣਦਾ ਤੇ ਉਹ ਫੇਰ ਸਾਰੀਆਂ ਪੁਨਰ ਸੁਰਜੀਤ ਹੋ ਜਾਂਦਾ। ਉਹੀ ਸੰਘਰਸ਼ ਆ ਜਿਹੜਾ ਸਾਡੇ ਸਾਹਮਣੇ ਖੜ੍ਹਾ ਦਿਖਾਈ ਦਿੰਦਾ ਔਰ ਦਿੱਲੀ ਨੂੰ ਟੱਕਰ ਆ ਜਿਹੜੀ ਪੰਜਾਬ ਦੇ ਵਿੱਚੋਂ ਉਹ ਫੇਰ ਉਸੇ ਤਰ੍ਹਾਂ ਸਾਨੂੰ ਲੱਗਣ ਲੱਗ ਜਾਂਦੇ ਵੀ ਜਿਵੇਂ ਕਿਤੇ ਪਹਿਲੇ ਸਮਿਆਂ ਦੇ ਵਿੱਚ ਸਾਡੇ ਪੰਜਾਬ 'ਚੋਂ ਉਹ ਟੱਕਰ ਦਿੱਲੀ ਨੂੰ ਦਿੱਤੀ ਜਾਂਦੀ ਸੀ। ਸੋ ਉਹ ਜਿਹੀ ਟੱਕਰ ਦੁਬਾਰੇ ਬਣਾਤੀ ਹੈ ਜਿਹੜਾ punjab university ਵਾਲਾ ਮਸਲਾ ਇਹਨੇ।
chandigarh ਪ੍ਰਸ਼ਾਸਨ ਦਾ ਤੇ ਪੁਲਿਸ ਦਾ ਤੁਸੀਂ ਅੱਜ ਕੀ ਰੋਲ ਮਹਿਸੂਸ ਕੀਤਾ, ਕੀ ਯਾਦ ਦਿਵਾਇਆ ਜਾ ਰਿਹਾ ਪੰਜਾਬ ਨੂੰ?
ਆ ਦੇਖੋ, ਪੰਜਾਬ ਦਾ ਜਿਹੜਾ chandigarh ਦੇ ਉੱਪਰੋਂ ਹੱਕ ਹੈ ਉਹ ਲਗਾਤਾਰ ਮਤਲਬ ਖੋਹਿਆ ਗਿਆ ਇੱਕ ਤਰ੍ਹਾਂ ਦੇ ਨਾਲ। ਜੇ ਆਪਾਂ ਗੱਲ ਕਰਦੇ ਹਾਂ ਵੀ ਜਦੋਂ ਤੋਂ 1966 ਤੋਂ ਬਾਅਦ ਹੀ ਪੰਜਾਬ ਤੋਂ ਜਿਹੜਾ chandigarh ਆ ਰਾਜਧਾਨੀ ਹੈ ਉਹ ਤਿੰਨ ਸੂਬਿਆਂ ਨੂੰ ਸਾਂਝੀ ਕਰਤੀ, ਉਦੋਂ ਬਾਅਦ ਯੂਟੀ ਬਣਾ ਲਿਆ, ਜਿਵੇਂ ਵੀ ਮਤਲਬ ਚੱਲਦਾ, ਇੱਥੋਂ ਤੱਕ ਕਿ ਪੰਜਾਬ ਦੇ ਬੱਸ ਸਟੈਂਡ ਤੱਕ ਬਾਹਰ ਕੱਢ ਦਿੱਤਾ ਗਿਆ ਸੀ chandigarh ਤੋਂ 17 ਤੋਂ, ਜਦੋਂ ਕਿ ਹਿਮਾਚਲ ਹਰਿਆਣਾ ਦੀਆਂ ਬੱਸਾਂ ਐਂਟਰ ਕਰਦੀਆਂ, ਪਰ ਪੰਜਾਬ ਨੂੰ ਉੱਥੇ ਮਤਲਬ ਇੱਕ ਤਰ੍ਹਾਂ ਬਾਹਰ ਕਰ ਦਿੱਤਾ ਗਿਆ ਸੀ। ਸੋ ਉਹੀ ਇੱਕ ਤਰ੍ਹਾਂ ਦਾ ਰੋਲ ਪਿਛਲੇ ਸਮੇਂ ਦੌਰਾਨ ਕਦੇ ਅਸੀਂ ਸੁਣਦੇ ਹੁੰਦੇ ਵੀ ਮਟਕਾ ਚੌਂਕ ਆ ਜਿਹੜਾ ਧਰਨਾ ਚੌਂਕ ਹੁੰਦਾ, ਪਰ ਉਦੋਂ ਬਾਅਦ chandigarh ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਪਾਬੰਦੀ ਆ ਜਿਹੜੀ ਪੰਜਾਬ ਨੂੰ ਲਾ ਦਿੱਤੀ ਗਈ ਸੀ। ਪੰਜਾਬ ਦਾ ਕੋਈ ਵੀ ਸੰਘਰਸ਼ ਆ ਜਿਹੜਾ ਉਹ ਮੋਹਾਲੀ ਵਾਲੇ ਬਾਰਡਰ ਦੇ ਉੱਪਰ ਹੀ ਜਾ ਕੇ ਖਤਮ ਹੋ ਜਾਂਦਾ ਰਿਹਾ ਹੈਗਾ। ਸੋ ਇਹ ਉਹੀ ਯਾਦ ਦਿਵਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਇਹਦੇ ਨਾਲ ਇੱਕ ਬੜੀ ਵੱਡੀ ਗੱਲ ਜਿਹੜੀ ਅੱਜ ਸਾਹਮਣੇ ਆ ਰਹੀ ਹੈ ਉਹ ਹੈ ਕਿ ਆਖਰ ਮੋਹਾਲੀ ਦੇ ਵਿੱਚ chandigarh ਜਾਂ ਹਰਿਆਣਾ ਪੁਲਿਸ ਕਿਵੇਂ ਆ ਕੇ ਲਾਈ ਗਈ ਹੈ। ਇਹ ਇੱਕ ਬੜਾ ਵੱਡਾ ਸਵਾਲ ਖੜਾ ਹੁੰਦਾ ਹੈਗਾ। ਗੱਲ ਅਸੀਂ ਇਕੱਲੇ chandigarh ਦੀ ਨਹੀਂ ਕਰਦੇ, ਤੇ ਜਦੋਂ ਸਾਡੀਆਂ ਸਰਕਾਰਾਂ ਜਿਹੜੀਆਂ ਉਹ ਇਹ ਦਾਅਵਾ ਕਰਦੀਆਂ ਨੇ ਕਿ ਇਸ ਮਾਮਲੇ ਦੇ ਉੱਪਰ ਉਹ ਲੜ ਰਹੀਆਂ ਨੇ ਸਰਕਾਰ ਦੇ ਨਾਲ, ਤੇ ਦੂਸਰੇ ਪਾਸੇ ਜਿਹੜੀ ਮੋਹਾਲੀ ਦੇ ਵਿੱਚ chandigarh ਪੁਲਿਸ ਜਾਂ ਹਰਿਆਣਾ ਦੀ ਪੁਲਿਸ ਤੋਂ ਵੱਲੋਂ ਆ ਕੇ ਜਿਹੜੇ ਬੈਰੀਕੇਡ ਕਰਨੇ ਜਾਂ ਰੋਕਣੇ ਆ, ਇਹ ਮਤਲਬ ਇੱਕ ਸਵਾਲੀਆ ਚਿੰਨ੍ਹ ਸਰਕਾਰ ਤੇ ਵੀ ਪੈਦਾ ਕਰ ਰਹੇ ਆ।
ਪੰਜਾਬ ਦਾ ਗ੍ਰਹਿ ਵਿਭਾਗ ਸੁੱਤਾ ਪਿਆ ਫਿਰ?
ਬਿਲਕੁਲ ਜੀ, ਇਹ ਗੱਲ ਤਾਂ ਮੰਨਣ ਵਾਲੀ ਹੈ ਕਿ ਤੁਹਾਡੀ ਗੱਲ ਵੀ ਪੰਜਾਬ ਦਾ ਗ੍ਰਹਿ ਵਿਭਾਗ ਸੁੱਤਾ ਪਿਆ ਜਾਂ ਨਹੀਂ ਪਿਆ, ਇਹਦੇ ਬਾਰੇ ਤਾਂ ਹੁਣ ਪੰਜਾਬ ਦੇ ਲੋਕ ਭਲੀ ਭਾਂਤ ਜਾਣਦੇ ਆ। ਪਰ ਇਹਦੇ ਵਿੱਚ ਨਾ ਇੱਕ ਹੋਰ ਬੜੀ ਇੰਟਰਸਟਿੰਗ ਗੱਲ ਹੈਗੀ ਗੁਰਪ੍ਰੀਤ ਜੀ, ਕਿ ਆਮ ਆਦਮੀ ਪਾਰਟੀ ਦਾ ਹੀ ਜਿਹੜਾ MP ਹੈਗਾ ਉੱਥੋਂ ਮਾਲਵਿੰਦਰ ਸਿੰਘ ਕੰਗ, ਉਸ ਵੱਲੋਂ ਇੱਕ ਅਗਸਤ ਦੇ ਮਹੀਨੇ ਚਿੱਠੀ ਲਿਖੀ ਜਾਂਦੀ ਹੈ ਕਿ ਸੈਨੇਟ ਚੋਣਾਂ ਕਰਾਈਆਂ ਜਾਣ।
ਠੀਕ ਹੈ।
ਇਹਦਾ ਮਤਲਬ ਉਸ ਸਮੇਂ ਪਤਾ ਸੀ ਵੀ ਆਹ ਕੁਛ ਹੋਣ ਜਾ ਰਿਹਾ, ਉਹਦੀ ਪਹਿਲ ਕਦਮੀ ਹੈ ਜਿਹੜੀ ਇਹ, ਉਸ ਸਮੇਂ ਇਹ ਗੱਲ ਦਾ ਪਤਾ ਸੀਗਾ। ਇਹਦਾ ਮਤਲਬ ਆਮ ਆਦਮੀ ਪਾਰਟੀ ਨੂੰ ਵੀ ਪਤਾ ਸੀ। ਜੇ ਮਾਲਵਿੰਦਰ ਕੰਗ ਨੂੰ ਪਤਾ ਹੈਗਾ, ਉਹ ਸੈਨੇਟ ਚੋਣਾਂ ਕਰਾਉਣ ਦੇ ਲਈ ਚਿੱਠੀ ਲਿਖਦਾ ਸੈਂਟਰ ਨੂੰ, ਗ੍ਰਹਿ ਵਿਭਾਗ ਨੂੰ, ਤਾਂ ਇਹਦਾ ਮਤਲਬ ਤਾਂ ਇਹ ਹੈ ਵੀ ਇਹ ਸਾਰਾ ਸਿਸਟਮ ਹੈ ਜਿਹੜਾ ਉਸ ਸਮੇਂ ਪਤਾ ਸੀਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣ ਜਾ ਰਿਹਾ ਹੈਗਾ।
ਕੰਗ ਯੂਨੀਵਰਸਿਟੀ ਦਾ student ਰਿਹਾ, ਉਸਥੋਂ ਦੀ ਪੈਦਾਇਸ਼ ਹੈ, ਸ਼ਾਇਦ ਉਹਨੂੰ ਇਸੇ ਕਰਕੇ ਇਹ ਮੰਗ ਕਰਨੀ ਪੈ ਗਈ ਪਹਿਲਾਂ ਹੀ।
ਹਾਂ ਬਿਲਕੁਲ ਜੀ, ਇਹਦੇ ਵਿੱਚ ਦੂਜੀ ਗੱਲ ਇਹ ਵੀ ਉਹਦੀ ਜਿੰਨੀ ਸਮਝ ਰਾਜਨੀਤਿਕ ਸਮਝ ਕੰਗ ਨੂੰ ਆ, ਫਿਰ ਕੀ ਆਮ ਆਦਮੀ ਪਾਰਟੀ ਦੇ ਵਿੱਚ ਹੋਰ ਕਿਸੇ ਆਗੂ ਨੂੰ ਨਹੀਂ ਹੈ? ਕਿਉਂਕਿ ਜੇ ਉਹਨਾਂ ਨੂੰ ਪਤਾ ਸੀਗਾ ਇਹ ਅਗਸਤ ਦੇ ਮਹੀਨੇ ਦੇ ਵਿੱਚ, ਅਗਸਤ ਦੇ ਪਹਿਲੇ ਹਫ਼ਤੇ ਸ਼ਾਇਦ 8 ਅਗਸਤ ਨੂੰ ਉਹ ਚਿੱਠੀ ਆ ਜਿਹੜੀ ਲਿਖੀ ਜਾਂਦੀ ਹੈਗੀ, ਉਦੋਂ ਹਾਲਾਂਕਿ ਇਸ ਤਰ੍ਹਾਂ ਦਾ ਕੋਈ ਨੋਟੀਫਿਕੇਸ਼ਨ ਵਾਲੀ ਗੱਲਬਾਤ ਵੀ ਕਿਤੇ ਨੇੜੇ ਤੇੜੇ ਨਹੀਂ ਸੀਗੀ, ਉਹਨਾਂ ਦਿਨਾਂ ਦੇ ਵਿੱਚ ਕਿਸੇ ਚਰਚਾ 'ਚ ਨਹੀਂ ਸੀਗੀ, ਪਰ ਉਸ ਸਮੇਂ ਉਹ ਚਿੱਠੀ ਲਿਖਦਾ ਸੈਨੇਟ ਚੋਣਾਂ ਕਰਾਉਣ ਦੇ ਲਈ, ਤਾਂ ਇਹਦਾ ਮਤਲਬ ਉੱਥੋਂ ਦੀ ਜਿਹੜੀ ਕਣਸੋਹ ਆ ਕਿਤੇ ਤਰੀਕੇ ਨਾਲ ਆ ਰਹੀ ਸੀਗੀ ਵੀ ਕੀ ਹੋਣ ਜਾ ਰਿਹਾ ਹੈਗਾ। ਤੇ ਗ੍ਰਹਿ ਵਿਭਾਗ ਵਾਲੀ ਗੱਲ ਆ, ਫਿਰ ਗ੍ਰਹਿ ਵਿਭਾਗ ਕਿੱਥੇ ਸੁੱਤਾ ਸੀਗਾ? ਜੇ ਕੰਗ ਨੂੰ ਪਤਾ ਸੀ ਤਾਂ ਗ੍ਰਹਿ ਵਿਭਾਗ ਨੂੰ ਪੰਜਾਬ ਦੇ ਨੂੰ ਪਤਾ ਨਹੀਂ ਸੀ ਵੀ ਕੀ ਹੋਣ ਜਾ ਰਿਹਾ ਹੈਗਾ?
ਸਵਾਲ ਸਰਕਾਰ ਤੇ ਹੁੰਦੇ ਖੜੇ
ਵੱਡੇ ਆ ਜੀ। ਹੁਣ ਉਦੋਂ ਵੱਡਾ ਸਵਾਲ ਫੇਰ ਇੱਕ ਹੋਰ ਮੈਂ ਉਹਨਾਂ ਨੂੰ ਕੋਟ ਕਰਕੇ ਕਹੂੰਗਾ, ਮਾਲਵਿੰਦਰ ਕੰਗ ਦੀ ਗੱਲ ਇਹ ਆ ਵੀ ਸਰਕਾਰ ਤਾਂ ਕਹਿ ਰਹੀ ਆ, ਭਗਵੰਤ ਸਿੰਘ ਮਾਨ ਹੋਣੀ ਕਹਿ ਰਿਹਾ ਵੀ ਅਸੀਂ ਜਾਂਦੇ ਹਾਂ ਜੀ ਹਾਈ ਕੋਰਟ 'ਚ ਜਾਵਾਂਗੇ, ਪਰ ਉਹ ਕਹਿ ਰਿਹਾ ਵੀ ਇਹਨੂੰ ਹਾਈ ਕੋਰਟ 'ਚ ਲਿਜਾਣ ਦੀ ਜ਼ਰੂਰਤ ਹੀ ਨਹੀਂ ਹੈਗੀ, ਇਹ ਤਾਂ ਇੱਕ ਜਿਹੜਾ ਵਿਧਾਨ ਸਭਾ ਦੇ ਵਿੱਚ ਹੀ ਮਤਾ ਲਿਆਂਦਾ ਜਾ ਸਕਦਾ ਹੈਗਾ। ਸਰਕਾਰ ਦੇ ਉੱਪਰ ਸਵਾਲ ਤਾਂ ਹੈਗੀ ਆ। ਸਰਕਾਰ ਹੁਣ ਮਤਲਬ ਗੱਲ ਕਰ ਰਹੀ ਹੈ ਹਾਈ ਕੋਰਟ ਦੀ ਜਾਂ ਅਦਾਲਤ ਦੇ ਵਿੱਚ, ਅਦਾਲਤਾਂ ਦੇ ਵਿੱਚ ਅੱਗੇ ਕਿੰਨਾ ਇਨਸਾਫ ਮਿਲਿਆ ਪੰਜਾਬ ਨੂੰ, ਕਿੰਨੇ ਮਸਲੇ ਆ ਜਿਹੜੇ ਅਦਾਲਤਾਂ ਦੇ ਵਿੱਚ, ਪਾਣੀਆਂ ਦਾ ਮਸਲਾ ਅਜੇ ਤੱਕ ਲਮਕੀ ਜਾਂਦਾ, ਸਤਲੁਜ ਜਮਨਾ ਲਿੰਕ ਨਹਿਰ ਦੀ ਗੱਲ ਹੈਗੀ ਜਾਂ ਹੋਰ ਆ, ਸਾਨੂੰ ਅਦਾਲਤਾਂ ਦੇ ਵਿੱਚੋਂ ਲੰਮਾ ਸਮਾਂ ਲਮਕ ਜਾਂਦਾ ਕੰਮ, ਉਹਦੇ ਵਿੱਚੋਂ ਕਿਹੜਾ ਇਨਸਾਫ ਜਾਂ ਕਿਹੜੀ ਗੱਲ ਹੈ ਜਾਂ ਉਸ ਤਰ੍ਹਾਂ ਦਾ ਪੱਖ ਪੇਸ਼ ਕਰਨਾ, ਸਰਕਾਰਾਂ ਚੇਂਜ ਹੋ ਜਾਂਦੀਆਂ ਨੇ, ਪਹਿਲੀ ਸਰਕਾਰ ਦੇ ਕੇਸ ਦੂਜੀ ਸਰਕਾਰ ਨਹੀਂ ਚਲਾਉਂਦੀ ਹੈਗੀ, ਉਹ ਇੱਕ ਲੰਬਾ ਪ੍ਰੋਸੈਸ ਹੈਗਾ। ਪਰ ਜਿਵੇਂ ਹੁਣ ਉਹ ਕਹਿ ਰਹੇ ਆ, ਕਿਉਂ ਨਹੀਂ ਪੰਜਾਬ ਸਰਕਾਰ ਇਸ ਪਾਰਟੀ ਦੇ ਭਗਵੰਤ ਸਿੰਘ ਮਾਨ ਹੋਣੀ ਸਰਬ ਪਾਰਟੀ ਮੀਟਿੰਗ ਕਿਉਂ ਨਹੀਂ ਬੁਲਾਈ ਅਜੇ ਤੱਕ? ਬਹੁਤ ਵੱਡਾ ਸਵਾਲ ਹੈ। ਹੁਣ ਉਹਨਾਂ ਨੂੰ ਐਡੂ ਵੱਡਾ ਮਸਲਾ, ਐਡੂ ਵੱਡਾ ਹੱਲਾ ਹੋਰ ਕੀ ਹੋ ਸਕਦਾ ਹੈਗਾ? ਸਰਬ ਪਾਰਟੀ ਮੀਟਿੰਗ ਸੱਦਣੀ ਚਾਹੀਦੀ, ਵਿਧਾਨ ਸਭਾ ਦੇ ਵਿੱਚ ਇਹਦਾ ਸੈਸ਼ਨ ਸੱਦ ਕੇ ਇਸ ਫੈਸਲੇ ਦੇ ਵਿੱਚ ਮਤਾ ਪਾਉਣਾ ਚਾਹੀਦਾ ਹੈਗਾ। ਮੈਂ ਪਤਾ ਲੱਗ ਜੇ ਕੌਣ ਪੰਜਾਬ ਦੇ ਨਾਲ ਖੜਾ, ਕੌਣ ਗੱਲਾਂ ਬਾਤਾਂ ਮਾਰ ਰਿਹਾ ਹੈਗਾ, ਇਸ ਗੱਲ ਦਾ ਵੀ ਪਤਾ ਲੱਗ ਜੇ।
ਮਾਲਵਿੰਦਰ ਕੰਗ ਤੇ ਮੀਤ ਹੇਰ ਪਿਛਲੇ ਦਿਨੀ ਗਏ ਸੀ, ਉੱਥੇ ਉਹਨਾਂ ਦਾ ਵਿਰੋਧ ਵੀ ਹੋਇਆ, ਜਿਸ ਤਰੀਕੇ ਨਾਲ ਤੁਸੀਂ ਵੀਡੀਓ ਦੇਖੀਆਂ ਹੋਣਗੀਆਂ।
ਜੀ।
ਤਾਂ ਮੀਤ ਹੇਰ ਮੰਤਰੀ ਵੀ ਰਹੇ ਨੇ ਸਿੱਖਿਆ ਹਾਇਰ ਐਜੂਕੇਸ਼ਨ ਦੇ, ਤਾਂ ਉਹਨਾਂ ਤੇ ਇਹ ਸਵਾਲ ਉੱਠੇ ਕਿ ਤੁਸੀਂ ਜਦੋਂ ਮੰਤਰੀ ਸੀ ਕੀ ਤੁਸੀਂ ਸੈਨੇਟ ਦੀਆਂ ਮੀਟਿੰਗਾਂ 'ਚ ਸ਼ਾਮਲ ਹੋਏ, ਜਾਂ ਮੁੱਖ ਮੰਤਰੀ ਭਗਵੰਤ ਮਾਨ ਵੀ ਮੈਂਬਰ ਨੇ ਸੈਨੇਟ ਦੇ, ਉਹ ਕਦੇ ਸ਼ਾਮਲ ਹੋਏ? ਪਹਿਲੀਆਂ ਸਰਕਾਰਾਂ ਵੀ ਸ਼ਾਮਲ ਨਹੀਂ ਹੋਈਆਂ, ਤਾਂ ਸਾਰੀਆਂ ਸਰਕਾਰਾਂ ਇੱਕੋ ਕਟਹਿਰੇ 'ਚ ਖੜ ਜਾਂਦੀਆਂ ਕਿ ਪੰਜਾਬ ਦੇ ਹੱਕਾਂ ਦੇ ਲਈ ਜਾਂ ਪੰਜਾਬ ਦੇ ਹੱਕ ਬਚਾਉਣ ਦੇ ਲਈ ਤੁਸੀਂ ਕਰਦੇ ਕੀ ਹੋ?
ਬਿਲਕੁਲ, ਇਹ ਆਪਾਂ ਜੇ ਅੱਜ ਗੱਲ ਕੱਲੀ ਗੁਰਪ੍ਰੀਤ ਸਿੰਘ punjab university ਦੀ ਕਰਦੇ ਹਾਂ ਤਾਂ punjab university ਜਦੋਂ ਅਸੀਂ ਲਾਹੌਰ ਤੋਂ ਲੈ ਕੇ ਆਂਦੀ ਆ, ਉਸ ਸਮੇਂ ਸਟੇਟ ਯੂਨੀਵਰਸਿਟੀ ਸੀਗੀ।
ਹੂੰ
ਇਹ ਸਟੇਟ ਯੂਨੀਵਰਸਿਟੀ ਰਹੀ ਹੈ 1966 ਤੱਕ, ਜਦੋਂ ਪੰਜਾਬ ਦਾ ਪੁਨਰਗਠਨ ਹੁੰਦਾ ਹੈਗਾ।
ਹੂੰ
ਉਸ ਤੋਂ ਬਾਅਦ ਮਤਲਬ ਜਿਸ ਤਰ੍ਹਾਂ ਮਤਲਬ chandigarh ਬਾਰੇ ਫੈਸਲਾ ਲੈ ਲਿਆ ਗਿਆ, ਉਸੇ ਤਰ੍ਹਾਂ ਹੀ ਇਹ ਯੂਨੀਵਰਸਿਟੀ ਸਾਂਝੀ ਰੱਖ ਦਿੱਤੀ ਗਈ ਵੀ ਜਿੰਨਾ ਚਿਰ ਬਦਲਵਾਂ ਪ੍ਰਬੰਧ ਨਹੀਂ ਹੁੰਦਾ ਉਨਾ ਚਿਰ ਇਹ ਮਤਲਬ ਤਿੰਨੇ ਸੂਬਿਆਂ ਦੀ ਸਾਂਝੀ ਕਰਕੇ ਮਤਲਬ ਸੈਂਟਰ ਨੇ ਆਪਦੇ ਕੰਟਰੋਲ ਥੱਲੇ ਜਾਂ ਯੂਟੀ ਦੇ ਕੰਟਰੋਲ ਥੱਲੇ ਆਪਾਂ ਕਹਿ ਸਕਦੇ ਹਾਂ ਕਰ ਦਿੱਤੀ ਹੈਗੀ।
ਠੀਕ ਹੈ।
ਉਸ ਤੋਂ ਬਾਅਦ ਮਤਲਬ ਜਦੋਂ ਹਰਿਆਣੇ ਦੀ ਸਰਕਾਰ ਭਜਨ ਲਾਲ ਸਾਹਿਬ, ਉਹਨਾਂ ਨੇ ਆਪਣੇ ਕਾਲਜ ਆ ਜਿਹੜੇ ਵਾਪਸ ਕੱਢ ਲਏ, ਯੂਨੀਵਰਸਿਟੀ, ਹਾਂ, ਉਹਨਾਂ ਨੇ ਆਪਦੀ ਇਹਦੇ ਨਾਲੋਂ ਆਪਣੇ ਕਾਲਜ ਆ ਜਿਹੜੇ ਤੋੜ ਲਏ ਸੀਗੇ, ਤੇ ਹਿਮਾਚਲ ਨੇ ਵੀ ਆਪਣੇ ਕਾਲਜ ਤੋੜ ਲਏ।
ਉਹਨਾਂ ਨੇ ਯੂਨੀਵਰਸਿਟੀ ਬਣਾ ਲਈ ਆਪਣੀ। ਹੂੰ
ਫਿਰ ਤਾਂ ਆਲਰੇਡੀ ਮਤਲਬ ਦੁਬਾਰੇ ਫਿਰ ਉੱਥੇ ਹੀ ਗੱਲ ਆ ਗਈ ਸੀ, ਫਿਰ ਤਾਂ ਸਟੇਟ ਯੂਨੀਵਰਸਿਟੀ ਦਾ ਦਰਜਾ ਉੱਥੇ ਹੀ ਬਰਕਰਾਰ ਹੋ ਗਿਆ ਸੀ ਜਦੋਂ ਉਹ ਦੂਜੇ ਸੂਬਿਆਂ ਨੇ ਆਪਣੇ ਕਾਲਜਾਂ ਦਾ ਨਾਤਾ ਹੀ ਤੋੜ ਲਿਆ ਇਹਦੇ ਨਾਲੋਂ।
ਹੂੰ
ਫੇਰ ਕਿਉਂ ਨਹੀਂ ਸਾਡੀ ਕਿਸੇ ਸਰਕਾਰ ਨੇ ਉਦੋਂ ਕੀਤਾ? ਇਕੱਲੀ ਅਸੀਂ ਭਗਵੰਤ ਮਾਨ ਦੀ ਸਰਕਾਰ ਨੂੰ ਮੌਕੇ ਤੇ ਚਲੋ ਹੁਣ ਦੋਸ਼ ਨਹੀਂ ਦੇ ਸਕਦੇ, ਮੌਕੇ ਤੇ ਸਰਕਾਰ ਹੈ, ਇਹਦਾ ਹੁਣ ਵੱਧ ਰੋਲ ਬਣਦਾ ਗਾ ਇਸ ਵੇਲੇ ਇਸ ਦੇ ਉੱਪਰ ਬਚਾਉਣ ਦਾ।
ਬਚਾਉਣ ਦਾ।
ਪਰ ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ ਉਹਨਾਂ ਨੇ ਵੀ ਕੀ ਕੀਤਾ ਗਾ? ਇੱਥੋਂ ਤੱਕ ਤੁਹਾਨੂੰ ਯਾਦ ਹੋਊਗਾ ਵੀ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਸਹਿਮਤੀ ਦੇ ਦਿੱਤੀ ਸੀ ਜਦੋਂ ਇੱਕ ਵਾਰ, ਹਾਂਜੀ ਹਾਂ, ਜਦੋਂ ਕਿਉਂਕਿ ਉਹ ਕੁਝ ਪ੍ਰੋਫੈਸਰਾਂ ਨੂੰ ਇਹ ਸੀਗਾ, ਸ਼ਾਇਦ ਉਦੋਂ ਇਹ ਪ੍ਰੋਫੈਸਰਾਂ ਨੂੰ ਇਹ ਲੱਗਦਾ ਸੀਗਾ ਵੀ ਜਿਹੜਾ ਕੇਂਦਰ ਸਰਕਾਰ ਦੇ ਅਧੀਨ ਜਾ ਕੇ ਸ਼ਾਇਦ ਉੱਥੇ ਸੈਂਟਰ ਦੇ ਅਧੀਨ ਜਿਹੜਾ ਹੈਗਾ ਰਿਟਾਇਰਮੈਂਟ ਦਾ ਸਮਾਂ ਕੁਝ 5-7 ਸਾਲ ਵੱਧ ਹੈ, ਸ਼ਾਇਦ ਉੱਥੇ 65 ਸਾਲ ਹੈ ਜਾਂ ਇੱਥੇ 60 ਸਾਲ ਹੈ, ਕੋਈ ਇਸ ਤਰ੍ਹਾਂ ਦਾ ਸੀਗਾ।
ਵੀ ਕੇਂਦਰ ਆਪਦੇ ਕੋਲ ਰੱਖੇ, ਵੀ ਕੇਂਦਰ ਸਰਕਾਰ ਆਪਣੇ ਅਧੀਨ ਰੱਖੇ। ਹੂੰ
ਉਹਨਾਂ ਨੇ ਆਪਣੀ 5-7 ਸਾਲ ਦੀ ਸਰਵਿਸ ਦੇ ਲਈ ਜਾਂ ਕੁਝ ਹੋਰ ਆਪਣੇ ਫਾਇਦਿਆਂ ਦੇ ਲਈ ਇਸ ਤਰ੍ਹਾਂ ਦਾ ਇੱਕ ਮਤਲਬ ਸਹਿਮਤੀ ਹੈ ਜਿਹੜੀ ਉਹ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਲਈ ਸੀਗੀ।
ਹੂੰ
ਉਹ ਤਾਂ ਜਦੋਂ ਉਸ ਸਮੇਂ ਆਪਾਂ ਕਹਿ ਸਕਦੇ ਹਾਂ ਮੀਡੀਆ ਨਾਲ ਜੁੜੇ ਹੋਏ ਆ, ਉਸ ਸਮੇਂ ਜਿਹੜਾ ਰੋਲ ਅਜੀਤ ਅਖਬਾਰ ਨੇ ਅਦਾ ਕੀਤਾ ਉਹ ਬਹੁਤ ਵੱਡਾ ਮਤਲਬ ਰੋਲ ਹੈ, ਇਤਿਹਾਸਕ ਰੋਲ ਇੱਕ ਅਦਾ ਕੀਤਾ ਅਜੀਤ ਅਖਬਾਰ ਨੇ। ਉਹ ਤੋਂ ਬਾਅਦ ਉਹ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੂੰ ਸਹਿਮਤੀ ਜਿਹੜੀ ਵਾਪਸ ਲੈਣੀ ਪਈ ਸੀਗੀ।
ਕਹਿੰਦੇ ਡਾਕਟਰ ਮਨਮੋਹਨ ਸਿੰਘ ਮੁੱਖ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਵੀ ਉੱਥੋਂ ਪੜ੍ਹੇ ਹੋਣ ਕਰਕੇ ਇਹ ਕਿਹਾ ਕਿ ਯੂਨੀਵਰਸਿਟੀ ਪੰਜਾਬ ਦੇ ਕੋਲ ਹੀ ਰਹਿਣ ਦਿਓ, ਕੇਂਦਰ ਦੇ ਅਧੀਨ ਨਾ ਕਰਵਾਓ। ਸ਼ਾਇਦ ਇਹ ਵੀ ਗੱਲ ਆਉਂਦੀ ਹੈ।
ਇਹ ਵੀ ਗੱਲ ਵਿੱਚ, ਕਿਉਂਕਿ ਐਕਚੁਅਲੀ ਉਸ ਸਮੇਂ ਵੀ ਮੁੱਦਾ ਬੜਾ ਵੱਡੇ ਪੱਧਰ ਦੇ ਉੱਪਰ ਉੱਠਿਆ ਸੀਗਾ, ਜਿਹਦੇ ਨਾਲ ਪੰਜਾਬੀਆਂ ਨੂੰ, ਕਿਉਂਕਿ ਜਦੋਂ ਕੋਈ ਚੁੱਪ ਚਪੀਤੇ ਗੱਲਾਂ ਹੋ ਜਾਂਦੀਆਂ ਉਦੋਂ ਬਹੁਤ ਕੁਝ ਹੋ ਜਾਂਦਾ, ਪਰ ਜਦੋਂ ਉਹ ਗੱਲ ਰੌਲਾ ਪੈਂਦਾ ਨਾ, ਜਦੋਂ ਜਿਸ ਤਰ੍ਹਾਂ ਹੁਣ ਪ੍ਰੋਟੈਸਟ ਹੋ ਰਿਹਾ ਹੈਗਾ, ਉਦੋਂ ਗੱਲ ਸਭ ਦੇ ਧਿਆਨ ਚ ਆਉਂਦੀ ਹੈਗੀ। ਸੋ ਉਹ ਡਾਕਟਰ ਮਨਮੋਹਨ ਸਿੰਘ ਹੋਣਾ ਨੇ, ਕਿਉਂਕਿ ਉਹ ਇਸੇ ਯੂਨੀਵਰਸਿਟੀ ਦੇ ਪੜ੍ਹੇ ਵੀ ਹੋਏ ਸੀਗੇ ਔਰ ਉਹਨਾਂ ਨੂੰ ਇਹ ਵੀ ਪਤਾ ਸੀਗਾ ਵੀ ਇਹ ਯੂਨੀਵਰਸਿਟੀ ਕਿੰਨਾ ਚਿਰ ਮਤਲਬ ਕਿਵੇਂ ਲਾਹੌਰ ਤੋਂ ਲਿਆ ਕੇ ਇੱਥੇ ਸਥਾਪਿਤ ਕੀਤੀ ਗਈ, ਸਾਰਾ ਉਹ ਇਸ ਇਤਿਹਾਸ ਨੂੰ ਜਾਣਦੇ ਸੀ। ਔਰ ਉਹਨਾਂ ਨੇ ਇਹ ਵੀ ਹੁੰਦਾ ਵੀ ਉਹ ਇੱਕ ਪੰਜਾਬੀ ਜਾਂ ਸਿੱਖ ਹੋਣ ਦੇ ਨਾਤੇ ਨਹੀਂ ਚਾਹੁੰਦੇ ਹੋਣਗੇ ਵੀ ਇਹ ਕਲੰਕ ਮੇਰੇ ਮੱਥੇ ਲੱਗੇ। ਸੋ ਉਹਨਾਂ ਨੇ ਵੀ ਉਦੋਂ ਇਹ ਫੈਸਲਾ ਜਿਹੜਾ ਇਹਨੂੰ ਰੋਕਣ ਦੇ ਵਿੱਚ ਅਹਿਮ ਰੋਲ ਅਦਾ ਕਰਿਆ।
ਜਿਵੇਂ ਅੱਜ ਦੀ ਗੱਲ ਕਰੀਏ ਆਪਾਂ, ਜਿਵੇਂ ਪ੍ਰੋਟੈਸਟ ਦੇ ਵਿੱਚ ਲੋਕ ਆਪ ਮੁਹਾਰੇ ਪਹੁੰਚੇ, ਉਹਨਾਂ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਹੋਈਆਂ, ਉੱਥੇ ਹੋ ਹੱਲਾ ਹੋ ਰਿਹਾ ਹੈ, ਤਾਂ ਇਹ ਸਾਰੇ ਮਸਲੇ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਇੱਥੋਂ ਅੱਗੇ ਕੀ ਹੋ ਸਕਦਾ?
ਨਹੀਂ, ਇੱਕ ਤਾਂ ਮੈਨੂੰ ਲੱਗਦਾ ਵੀ ਜਿਹੜਾ ਭਾਜਪਾ ਦੀ ਸਰਕਾਰ ਆ, ਮੋਦੀ ਸਰਕਾਰ ਆ, ਸੈਂਟਰ ਸਰਕਾਰ ਆ, ਉਹਨੂੰ ਸ਼ਾਇਦ ਇਹ ਲੱਗਣ ਲੱਗ ਗਿਆ ਕਿ ਜਦੋਂ ਕਿਸਾਨੀ ਅੰਦੋਲਨ ਤੋਂ ਬਾਅਦ ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਦੇ ਵਿੱਚ ਫੁੱਟ ਪੈ ਗਈ ਜਾਂ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਇਲੈਕਸ਼ਨ ਹੋਈ, ਬੀਜੇਪੀ ਦੇ ਵੋਟ ਸ਼ੇਅਰ ਵਧਣ ਲੱਗ ਗਿਆ, ਉਹਨਾਂ ਨੂੰ ਲੱਗਣ ਲੱਗ ਗਿਆ ਵੀ ਸ਼ਾਇਦ ਜਿਹੜਾ ਹੈਗਾ ਉਹ ਪ੍ਰੋਟੈਸਟ ਉਹ ਖਤਮ ਹੋ ਗਿਆ, ਪੰਜਾਬ ਦੇ ਵਿੱਚ ਜਿਹੜਾ ਉਹ ਇੱਕ ਏਕੇ ਨਾਲ ਲੜਨ ਵਾਲੀ ਗੱਲ ਸੀਗੀ ਉਹ ਖਤਮ ਹੋ ਗਈ ਹੈਗੀ। ਤੇ ਪਰ ਹੁਣ ਇਸ ਜਿਹੜਾ ਇੱਕ ਉਹਦੇ ਕਦਮ ਨੇ, ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਟੀਕਾ ਲਾ ਕੇ ਚੈੱਕ ਕਰਨ ਵਾਲੀ ਗੱਲ ਵੀ ਹੁੰਦੀ ਹੈ, ਸ਼ਾਇਦ ਇਹ ਦੇਖ ਰਹੇ ਹੋਣ, ਪਰ ਇਹਨਾਂ ਨੂੰ ਇੱਕ ਇਸ ਕਦਮ ਨੇ ਉਹਨਾਂ ਨੂੰ ਫੇਰ ਦਰਸਾ ਦਿੱਤਾ ਕਿ ਪੰਜਾਬ ਦੇ ਵਿੱਚ ਚਾਹੇ ਲੱਖ ਵਖਰੇਵੇਂ ਨੇਗੇ, ਜਿਵੇਂ ਮੈਂ ਪਹਿਲਾਂ ਵੀ ਕਿਹਾ ਵੀ ਦੋ ਵਿਚਾਰਧਾਰਾਵਾਂ ਦਾ ਆਪਸੀ ਚਾਹੇ ਤਾਲਮੇਲ ਨਹੀਂ ਹੈ ਕਿਤੇ, ਆਪਸੀ ਵਖਰੇਵੇਂ ਵੀ ਆ ਉਹਦੇ ਵਿੱਚ, ਪਰ ਉਹ ਜਦੋਂ ਪੰਜਾਬ ਦੇ ਹੱਕਾਂ ਦੀ ਕੋਈ ਗੱਲ ਆਉਂਦੀ ਆ ਤਾਂ ਜਿਹੜੀਆਂ ਲੜਨ ਵਾਲੀਆਂ ਧਿਰਾਂ ਨੇ ਉਹ ਸਾਰੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਜਾਂਦੀਆਂ ਨੇ। ਤੇ ਉਹ ਇਸ ਅੰਦੋਲਨ ਨੇ ਹੁਣ ਦਿਖਾ ਦਿੱਤਾ ਜਿਹੜਾ ਕੋਈ chandigarh ਦੇ ਵਿੱਚ ਅੱਜ ਹੋ ਰਿਹਾ ਹੈਗਾ। ਸ਼ਾਇਦ ਸੈਂਟਰ ਸਰਕਾਰ ਨੂੰ ਇਹ ਗੱਲ ਹੁਣ ਸਮਝ ਲੈਣੀ ਚਾਹੀਦੀ ਹੈ ਕਿ ਪੰਜਾਬ ਦੇ ਲੋਕ ਕਿਸੇ ਵੀ ਧੱਕੇ ਦੇ ਖਿਲਾਫ ਉਹ ਇਕੱਠੇ ਨੇ, ਚਾਹੇ ਉਹ ਕਿਸੇ ਵੀ ਵਿਚਾਰਧਾਰਾ ਨਾਲ ਕਿਉਂ ਨਾ ਖੜੇ ਹੋਣ।
ਬੀਜੇਪੀ ਪੰਜਾਬ ਦੇ ਉੱਤੇ ਰਾਜ ਕਰਨ ਦੀ ਸੋਚਦੀ ਹੈ, ਪੰਜਾਬ ਦੇ ਲੋਕਾਂ ਦੇ ਦਿਲ ਜਿੱਤਣ ਦੀਆਂ ਗੱਲਾਂ ਕਹਿੰਦੀ ਹੈ, ਪਰ ਇਸ ਤਰੀਕੇ ਨਾਲ ਕੀ ਦਿਲ ਜਿੱਤੇ ਜਾ ਸਕਦੇ ਆ?
ਇਹ ਤਾਂ ਹੁਣ ਜਿਹੜੇ ਪੰਜਾਬ ਦੇ ਬੀਜੇਪੀ ਦੇ ਆਗੂ ਆ ਉਹਨਾਂ ਨੂੰ ਚਾਹੀਦਾ, ਮਤਲਬ ਕੈਪਟਨ ਸਾਹਿਬ ਜਾ ਕੇ ਹੁਣ ਤਰਨਤਾਰਨ ਦੇ ਸੀਟ ਤੇ ਜਦੋਂ ਪ੍ਰਚਾਰ ਕਰਨ ਗਏ, ਉਹੀ ਪੁਰਾਣੀ ਜਾਕਟ ਕੱਢ ਕੇ ਪਾ ਲਈ ਉਹਨਾਂ ਨੇ, ਜਾ ਕੇ ਉੱਥੇ ਲੋਕਾਂ ਨਾਲ ਗੱਲਾਂ ਬਾਤਾਂ ਕਰਦੇ ਔਰ ਕਹਿ ਰਹੇ ਨੇ ਕਿ ਸਾਨੂੰ ਅਕਾਲੀ ਦਲ ਨਾਲ ਵੀ ਸਮਝੌਤੇ ਦੀ ਲੋੜ ਨਹੀਂ, ਅਸੀਂ ਹੁਣ ਆ ਗਏ ਹਾਂ, ਅਸੀਂ ਸਰਕਾਰ ਬਣਾਵਾਂਗੇ। ਤੇ ਉਹਨਾਂ ਨੂੰ ਹੁਣ ਕਹਿਣਾ ਚਾਹੀਦਾ ਵੀ ਜੇ ਉਹ ਪਿੰਡਾਂ 'ਚ ਜਾਣ ਜੋਗੀ ਬੀਜੇਪੀ ਕਿਤੇ ਹੋਈ ਹੈ, ਕਿਉਂਕਿ ਉਹ ਹੋਈ ਕਾਹਦੇ ਲਈ ਹੈ ਵੀ ਪੰਜਾਬ ਦੇ ਵਿੱਚ ਬੀਜੇਪੀ ਦਾ ਕਾਂਗਰਸੀਕਰਨ ਕਰ ਦਿੱਤਾ ਗਿਆ, ਸਾਰੇ ਕਾਂਗਰਸੀ ਲੀਡਰ ਆ ਜਿਹੜੇ ਉਹ ਬੀਜੇਪੀ ਨੇ ਅਡਾਪਟ ਕਰ ਲਏ ਔਰ ਕਾਂਗਰਸ ਲੰਮਾ ਸਮਾਂ ਸਰਕਾਰ ਰਹਿਣ ਕਰਕੇ ਲੋਕਾਂ ਦੇ ਨਾਲ ਰਾਬਤੇ 'ਚ ਨੇ ਉਹ ਲੀਡਰ। ਸੋ ਉਹਨਾਂ ਦੇ ਜ਼ਰੀਏ ਜੋ ਦੁਬਾਰੇ ਲੋਕਾਂ ਦੇ ਵਿੱਚ ਜਾਣ ਜੋਗੀ ਹੋਈ ਸੀਗੀ ਤਾਂ ਉਹਨੂੰ ਹੁਣ ਇਹ ਸੋਚਣਾ ਚਾਹੀਦਾ ਵੀ ਉਹ ਦੁਬਾਰੇ ਕਿਹੜੇ ਮੂੰਹ ਨਾਲ ਜਾਣਗੇ, ਮਤਲਬ ਕਿਹੜੇ ਹਾਲਾਤਾਂ ਦੇ ਵਿੱਚੋਂ ਬੀਜੇਪੀ ਲੰਘੀ ਆ। ਤੁਹਾਡੇ ਯਾਦ ਹੋਣਾ ਵੀ ਉਹਦੇ ਮਤਲਬ ਵਿਧਾਇਕਾਂ ਨਾਲ ਕਿਵੇਂ ਉਹਨਾਂ ਦੇ ਕੱਪੜਿਆਂ ਤੱਕ ਪਾੜੇ ਲੋਕਾਂ ਨੇ ਨੰਗੇ ਕਰਦੇ ਰਹੇ ਨੇਗੇ, ਤੇ ਅੱਜ ਫੇਰ ਉਸੇ ਸਥਿਤੀ ਦੇ ਵਿੱਚ ਲਿਜਾਣ ਦੀ ਕੋਸ਼ਿਸ਼ ਕਰ ਰਹੇ। ਇੱਕ ਪਾਸੇ ਤਾਂ ਅਸੀਂ 27 ਚ ਰਾਜ ਕਰਨ ਦੀਆਂ ਗੱਲਾਂ ਕਰਦੇ ਹਾਂ ਤੇ ਦੂਸਰੇ ਪਾਸੇ ਮਤਲਬ ਉਸ ਤਰ੍ਹਾਂ ਦੀ ਗੱਲ ਆ ਜਿਹੜਾ ਕਿ ਪੰਜਾਬੀ ਇਸ ਧੱਕੇ ਨੂੰ ਕਦੇ ਬਰਦਾਸ਼ਤ ਨਹੀਂ ਕਰਦੇ ਹੈਗੇ।
ਬੀਜੇਪੀ ਨੂੰ ਪੰਜਾਬ ਦੀ ਸਾਈਕੀ ਸਮਝ ਨਹੀਂ ਆ ਰਹੀ?
ਇਹਦੇ ਵਿੱਚ ਮਤਲਬ ਜਿਸ ਤਰ੍ਹਾਂ ਦਾ ਹੁਣ ਅਸਲ ਦੇ ਵਿੱਚ ਅਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਗੱਲ ਕਰਦੇ ਹਾਂ ਤਾਂ ਉਹ ਤਾਂ ਬਹੁਤ ਲੰਮਾ ਸਮਾਂ ਪੰਜਾਬ ਦੇ ਵਿੱਚ ਰਹੇ ਨੇਗੇ। ਉਹਨਾਂ ਨੂੰ ਤਾਂ ਪੰਜਾਬ ਦੀ ਸਾਈਕੀ ਦਾ ਭੋਰਾ ਭੋਰਾ ਪਤਾ ਵੀ ਪੰਜਾਬ ਦੇ ਲੋਕ ਕਿਹੋ ਜਿਹੇ ਨੇ, ਪੰਜਾਬ ਦੀ ਸਾਈਕੀ ਕੀ ਹੈ, ਪੰਜਾਬ ਦੇ ਲੋਕ ਨਹੀਂ ਹੱਕਾਂ ਤੇ ਡਾਕਾ ਪੈਣ ਦਿੰਦੇ ਕਿੰਨਾ ਵੀ ਮਤਲਬ ਕਿਸੇ ਤਰ੍ਹਾਂ ਦੇ ਨਾਲ। ਕਿਉਂਕਿ ਇਹਦੇ ਵਿੱਚ ਨਾ ਜੇ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ ਜਿਹੜੀ ਰਾਜਨੀਤੀ ਹੈ, ਇਹ ਪੂਰੇ ਮੁਲਕ ਦੇ ਨਾਲੋਂ ਵੱਖਰੀ ਰਾਜਨੀਤੀ ਹੈ ਪੰਜਾਬ ਦੀ। ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਬਾਕੀ ਮੁਲਕ ਦੇ ਵਿੱਚ ਆ ਦੋ ਤਿੰਨ ਸੂਬੇ ਨੇ ਜਿਹੜੇ ਮਤਲਬ ਇੱਕ ਵੱਖਰੇ ਤਰ੍ਹਾਂ ਦੀ ਰਾਜਨੀਤੀ ਆ ਉਹ ਚੱਲ ਰਹੀ ਹੈਗੀ ਦੇਸ਼ ਦੇ ਵਿੱਚ। ਜੇ ਅਸੀਂ ਗੱਲ ਕਰਦੇ ਹਾਂ ਮਹਾਰਾਸ਼ਟਰ ਹੈ, ਮਹਾਰਾਸ਼ਟਰ ਦੇ ਵਿੱਚ ਮਰਾਠਾ ਰਾਜਨੀਤੀ ਨੂੰ ਤੁਸੀਂ ਮਨਫੀ ਨਹੀਂ ਕਰ ਸਕਦੇ ਹੈਗੇ। ਉੱਥੇ ਚਾਹੇ ਹੋਰ ਜਿੰਨੀ ਮਰਜ਼ੀ ਰਾਜਨੀਤੀ ਕਰੀਏ ਪਰ ਮਰਾਠਾ ਰਾਜਨੀਤੀ ਖੜੀ ਰਹੂਗੀ। ਇਸੇ ਤਰ੍ਹਾਂ ਬੰਗਾਲ ਦੇ ਵਿੱਚ ਹੈਗੀ, ਬੰਗਾਲ ਦੇ ਵਿੱਚ ਬੰਗਾਲੀ ਆ ਜਿਹੜਾ ਬੰਗਾਲੀ ਭਾਈਚਾਰਾ, ਉਹਦੀ ਆਪਦੀ ਰਾਜਨੀਤੀ ਆ ਜਿਹੜੀ ਉਹ ਕਾਇਮ ਹੈਗੀ। ਇਸੇ ਤਰ੍ਹਾਂ ਜੰਮੂ ਕਸ਼ਮੀਰ ਦੇ ਵਿੱਚ ਵੀ ਆ ਕਸ਼ਮੀਰੀਆਂ ਦੀ ਰਾਜਨੀਤੀ ਆ, ਤੇ ਪੰਜਾਬ ਦੇ ਵਿੱਚ ਆ ਜਿਹੜੀ ਇੱਥੇ ਵੀ ਪੰਜਾਬੀਆਂ ਦੀ ਇੱਕ ਵੱਖਰੀ ਰਾਜਨੀਤੀ ਆ, ਕਿਉਂਕਿ ਪੰਜਾਬ ਇੱਕ ਮੁਲਕ ਰਹਿ ਚੁੱਕਿਆ ਕਿਸੇ ਸਮੇਂ ਤੇ, ਲੰਮੇ ਸਮਾਂ ਪੰਜਾਬ ਨੇ ਇੱਕ ਪ੍ਰਭੂ ਸੱਤਾ ਹੰਢਾਈ ਹੋਈ ਹੈਗੀ। ਸੋ ਪੰਜਾਬ ਦੇ ਵਿੱਚ ਉਹ ਸਾਈਕੀ ਆ ਜਿਹੜੀ ਉਹ ਨਹੀਂ ਮਰ ਸਕਦੀ ਹੈਗੀ। ਹਾਲਾਂਕਿ ਮੈਨੂੰ ਇਹ ਲੱਗਣ ਲੱਗ ਜਾਂਦਾ ਕਦੇ ਕਦੇ ਵੀ ਜਿਸ ਤਰ੍ਹਾਂ ਜੰਮੂ ਕਸ਼ਮੀਰ ਨੂੰ ਤੋੜ ਕੇ ਟੁਕੜੇ ਕਰ ਲਏ ਤਾਂ ਸ਼ਾਇਦ ਬੀਜੇਪੀ ਨੂੰ ਲੱਗਦਾ ਸੀਗਾ ਵੀ ਪੰਜਾਬ ਦੇ ਨਾਲ ਵੀ ਸ਼ਾਇਦ ਉਸੇ ਤਰ੍ਹਾਂ ਦਾ ਤੋੜ ਭੰਨ ਕਰਕੇ ਪੰਜਾਬ ਨੂੰ ਵੀ ਉਸੇ ਤਰ੍ਹਾਂ ਦਬਾਇਆ ਜਾ ਸਕਦਾ ਜਿਵੇਂ ਜੰਮੂ ਕਸ਼ਮੀਰ ਵਾਲਾ ਤਜਰਬਾ ਪੰਜਾਬ 'ਚ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਸਮਝ ਲੈਣਾ ਚਾਹੀਦਾ ਕਿ ਪੰਜਾਬ ਤੇ ਕਸ਼ਮੀਰ ਦੇ ਵਿੱਚ ਕਾਫੀ ਅੰਤਰ ਹੈ।
ਪੰਜਾਬ ਦੇ ਨਾਲ ਕਾਂਗਰਸ ਨੇ ਤਾਂ ਸਿੱਧੇ ਤਰੀਕੇ ਦੇ ਨਾਲ ਮੱਥਾ ਲਾਇਆ ਸੀ, ਬੀਜੇਪੀ ਆਲੇ ਦੁਆਲੇ ਦੀ ਜਿਹੜਾ ਮੱਥਾ ਲਾਉਣ ਦੀ ਕੋਸ਼ਿਸ਼ ਕਰਦੀ ਹੈ, ਕਦੇ ਕਾਨੂੰਨ ਲਿਆਉਂਦੀ ਹੈ ਕਿਸਾਨੀ ਦੇ, ਜਾਂ ਇਸ ਵਾਰ ਹੁਣ ਜਿਵੇਂ ਯੂਟੀ ਨੂੰ chandigarh ਦਾ ਮਸਲਾ ਹੋਵੇ, punjab university ਦਾ ਮਸਲਾ ਹੋਵੇ, ਇਹਨਾਂ ਮਸਲਿਆਂ ਨੂੰ ਲਗਾਤਾਰ ਇੱਕ ਤਰੀਕੇ ਦੇ ਨਾਲ ਕੇਂਦਰ ਆਪਣੇ ਹੱਥਾਂ ਦੇ ਵਿੱਚ ਲੈਣ ਦੀ ਕੋਸ਼ਿਸ਼ ਕਰਦਾ ਹੈ। ਤਾਂ ਬੀਜੇਪੀ ਤੇ ਕਾਂਗਰਸ ਦੀ ਸਿਆਸਤ ਕਿਸ ਤਰੀਕੇ ਨਾਲ ਪੰਜਾਬ ਨੂੰ ਚਲਾ ਰਹੀ ਹੈ? ਪਹਿਲਾਂ ਕਾਂਗਰਸ ਨੇ ਕਿਵੇਂ ਕੀਤਾ ਤੇ ਹੁਣ ਬੀਜੇਪੀ ਕਿਵੇਂ ਕਰ ਰਹੀ ਹੈ?
ਦੇਖੋ, ਕਾਂਗਰਸ ਦਾ ਤੇ ਬੀਜੇਪੀ ਦਾ ਮਤਲਬ ਜਿਹੜੀ ਰਾਜਨੀਤੀ ਹੈ ਨਾ ਉਹਦੇ ਵਿੱਚ ਬਹੁਤ ਵੱਡਾ ਅੰਤਰ ਆ। ਜਿਹੜੀ ਕਾਂਗਰਸ ਦੀ ਰਾਜਨੀਤੀ ਸੀਗੀ, ਕਾਂਗਰਸ ਚਾਹੇ ਹਿੰਦੂਤਵ ਦੀ ਗੱਲ ਕਰਦੀ ਸੀ ਪਰ ਬਹੁਤ ਦਬਵੀਂ ਆਵਾਜ਼ ਦੇ ਵਿੱਚ ਗੱਲ ਕਰਦੀ ਸੀ। ਉਹ ਬਾਕੀ ਦੀ ਵੀ ਗੱਲ ਜਦੋਂ ਮੁਸਲਮਾਨਾਂ ਦੀ ਜਾਂ ਹੋਰ ਰਾਜਨੀਤੀ ਹੈ, ਉਹ ਆਪਣਾ ਇੱਕ ਜਿਹੜਾ ਜਮਹੂਰੀਅਤ ਦਾ ਮੁਖੌਟਾ ਉਹਨੂੰ ਵੀ ਨਹੀਂ ਸੀ ਉਤਰਨ ਦੇਣਾ ਚਾਹੁੰਦੀ, ਉਹਨੂੰ ਬਰਕਰਾਰ ਰੱਖਣਾ ਚਾਹੁੰਦੀ ਸੀਗੀ। ਤੇ ਪਰ ਜਿਹੜੀ ਬੀਜੇਪੀ ਆ, ਬੀਜੇਪੀ ਦਾ ਤਾਂ ਏਜੰਡਾ ਹੀ ਇਹ ਆ, ਇਹਨਾਂ ਨੇ ਤਾਂ ਮਤਲਬ ਇੱਕ ਬੋਲੀ, ਇੱਕ ਦੇਸ਼, ਮਤਲਬ ਇੱਕ ਚੋਣ, ਪਤਾ ਨਹੀਂ ਸਾਰਾ ਕੁਝ ਹੀ ਇੱਕ ਕਰਨ ਦੀ ਜਿਹੜੀ ਕਵਾਇਦ ਆ ਇਹ ਚੱਲ ਰਹੀ ਹੈ ਇਹਨਾਂ ਦੀ ਲਗਾਤਾਰ। ਇਸੇ ਨਾਲ ਹੀ ਸੂਬਿਆਂ ਦੇ ਅਧਿਕਾਰ ਆ ਜਿਹੜੇ ਉਹ ਖੋਹੇ ਜਾ ਰਹੇ ਨੇਗੇ। ਸੂਬੇ ਇਕੱਲੇ ਪੰਜਾਬ ਦੀ ਗੱਲ ਥੋੜ੍ਹੀ ਕਰ ਸਕਦੇ ਆਪਾਂ, ਪਰ ਸਾਰੇ ਸੂਬਿਆਂ ਦੀ ਦੇਖ ਲਓ ਹੁਣ ਹਾਲਤ ਕੀ ਬਣੀ ਵੀ ਆ, GST ਆ ਜਾਂ ਹੋਰ ਹੈਗਾ, ਸਾਰੇ ਅਧਿਕਾਰ ਆ ਜਿਹੜੇ ਸੈਂਟਰ ਨੇ ਆਪਣੇ ਕੋਲੇ ਲੈ ਲਏ ਹੈਗੇ। ਜਿਹੜਾ ਫੈਡਰਲ ਢਾਂਚੇ ਦੀ ਲੜਾਈ ਅਕਾਲੀ ਦਲ ਨੇ ਕਦੇ ਸ਼ੁਰੂ ਕੀਤੀ ਸੀਗੀ ਅਨੰਦਪੁਰ ਸਾਹਿਬ ਦੇ ਮਤੇ ਤੋਂ, ਅੱਜ ਉਸ ਲੜਾਈ ਲਈ ਹੋਰ ਸੂਬੇ ਤਾਮਿਲਨਾਡੂ ਹੈ, ਮਤਲਬ ਕੇਰਲਾ ਜਾਂ ਬੰਗਾਲ ਦੇ ਵਿੱਚੋਂ ਆਵਾਜ਼ਾਂ ਉੱਠ ਰਹੀਆਂ ਨੇਗੀਆਂ ਵੀ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਹੈਗੀ। ਸੋ ਇਸ ਤਰ੍ਹਾਂ ਦੀ ਰਾਜਨੀਤੀ ਜਿਹੜੀ ਅਕਾਲੀ ਦਲ ਨੇ ਕਦੇ ਇੱਥੋਂ ਪੰਜਾਬ ਚੋਂ ਮੁਹਿੰਮ ਸ਼ੁਰੂ ਕੀਤੀ ਸੀ, ਉਹ ਅੱਜ ਪੂਰੇ ਮੁਲਕ ਦੇ ਵਿੱਚ ਇਸੇ ਕਾਰਨ ਹੀ ਹੈ ਕਿ ਬੀਜੇਪੀ ਨੇ ਉਹੀ ਕੁਝ ਜਿਹੜਾ ਕੁਝ ਪੰਜਾਬ ਨਾਲ ਹੁੰਦਾ ਆਇਆ ਹੁਣ ਉਹ ਦੂਸਰੇ ਸੂਬਿਆਂ ਨਾਲ ਵੀ ਕਰਨਾ ਸ਼ੁਰੂ ਕਰ ਦਿੱਤਾ। ਤੇ ਪਰ ਪੰਜਾਬ ਦੇ ਨਾਲ ਜਿਹੜੀ ਤੁਸੀਂ ਕਹਿੰਦੇ ਹੋ ਵੀ ਇਹ ਇੱਧਰ ਉੱਧਰ ਦੀ ਵਾਲੀ ਗੱਲ ਆ ਵੀ ਸਿੱਧਾ ਟੱਕਰ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਕਾਂਗਰਸ ਦੇ ਰਾਜ ਸਮੇਂ ਸਿੱਧਾ ਟਕਰਾਅ ਜਿਹੜਾ ਹੁੰਦਾ ਪੰਜਾਬ ਦਾ ਤੇ ਸੈਂਟਰ ਦਾ, ਜਿਹਨੂੰ ਅਸੀਂ 1984 ਦਾ ਐਪੀਸੋਡ ਕਹਿੰਦੇ ਹਾਂ, ਧਰਮ ਯੁੱਧ ਮੋਰਚਾ।
ਐਮਰਜੈਂਸੀ ਲਾ ਲਈਏ ਜਾਂ ਇਸ ਤਰੀਕੇ ਦੀਆਂ ਘਟਨਾਵਾਂ ਹੋਈਆਂ ਸਾਰੀਆਂ।
ਹਾਂਜੀ, ਹਾਂ, ਐਮਰਜੈਂਸੀ ਤੋਂ ਬਾਅਦ ਮਤਲਬ ਜਿਹੜਾ ਕੁਝ ਹੋਇਆ ਉਹ ਸਿੱਧਾ ਟਕਰਾਓ ਵਾਲੀ ਗੱਲ ਸੀਗੀ। ਪਰ ਬੀਜੇਪੀ ਨੇ ਹੈਗਾ ਜਿਹੜਾ ਸਿਧਾਂਤਕ ਤੌਰ ਦੇ ਉੱਪਰ ਜਿਹੜੇ ਬਹੁਤੇ ਹਮਲੇ ਆ ਜਿਹੜੇ ਕੀਤੇ ਹੈਗੇ, ਤੇ ਉਹਦੇ ਲਈ ਮੈਨੂੰ ਲੱਗਦਾ ਵੀ ਜਿਹੜੀ ਹੁਣ ਭਗਵੰਤ ਸਿੰਘ ਮਾਨ ਹੋਣਾ ਦੀ ਸਰਕਾਰ ਆ, ਇਹ ਬੀਜੇਪੀ ਦੇ ਬਹੁਤੀ ਫਿੱਟ ਬੈਠੀ ਹੈਗੀ। ਇਹ ਜਿਹੜੀ ਇਸ ਕਰਕੇ ਇਹ ਜਿਹੜੇ ਹਮਲੇ ਆ ਇਸ ਸਮੇਂ ਆ ਕੇ ਬਹੁਤੇ ਤੇਜ਼ ਹੋ ਗਏ ਆ।
ਕਿਵੇਂ ਫਿੱਟ ਬੈਠ ਗਈ ਬੀਜੇਪੀ ਦੇ?
ਇਹਦੇ 'ਚ ਮਤਲਬ ਇਹ ਆ, ਚਾਹੇ ਪੰਜਾਬ ਦੇ ਵਿੱਚ ਕਾਂਗਰਸ ਦਾ ਰਾਜ ਰਿਹਾ, ਚਾਹੇ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਰਾਜ ਰਿਹਾ। ਅਕਾਲੀ ਦਲ ਨੇ ਬੀਜੇਪੀ ਦੇ ਨਾਲ ਰਲ ਕੇ ਰਾਜ ਕੀਤਾ, ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਸੀ। ਪਰ ਬੀਜੇਪੀ ਜਦੋਂ ਵੀ ਕੋਈ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਸੈਂਟਰ ਦੇ ਵਿੱਚੋਂ ਆਉਂਦੀ ਸੀ, ਤਾਂ ਚਾਹੇ ਉਹਦੇ ਵਿੱਚ ਬੀਜੇਪੀ ਪੰਜਾਬ ਵਾਲੀ ਸਹਿਮਤ ਹੁੰਦੀ ਜਾਂ ਅਕਾਲੀ ਦਲ ਦਾ ਵੀ ਕੁਝ ਹਿੱਸਾ ਸਹਿਮਤ ਹੁੰਦਾ, ਪਰ ਫਿਰ ਵੀ ਅਕਾਲੀ ਦਲ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਲੀਡਰ ਸੀਗੇ ਜਿਹੜੇ ਉਸ ਦਾ ਵਿਰੋਧ ਕਰਦੇ ਰਹਿੰਦੇ ਆ। ਲੰਮਾ ਸਮਾਂ ਹੁੰਦਾ ਰਿਹਾ। ਮਸਲਨ ਜੇ ਅਸੀਂ ਗੱਲ ਕਰੀਏ, ਗੁਰਚਰਨ ਸਿੰਘ ਟੌਹੜਾ ਹੋਣੀ ਬਹੁਤ ਮਤਲਬ ਇਸ ਗੱਲ ਤੇ ਪਹਿਰਾ ਦਿੰਦੇ ਰਹੇ ਪਿਛਲੇ ਸਮੇਂ ਦੌਰਾਨ, ਜਦੋਂ ਵੀ ਕੋਈ ਪੰਜਾਬ ਦੇ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਸੀ। ਤੇ ਇਸੇ ਤਰ੍ਹਾਂ ਹੀ ਕਾਂਗਰਸ ਦੇ ਵਿੱਚ ਆ, ਕਾਂਗਰਸ ਦੇ ਵਿੱਚ ਵੀ ਜਿਹੜੇ ਚਾਹੇ ਪੰਜਾਬ 'ਚ ਸਰਕਾਰ ਕਾਂਗਰਸ ਦੀ ਸੀ, ਸੈਂਟਰ 'ਚ ਕਾਂਗਰਸ ਦੀ ਰਹੀ ਆ, ਉਸ ਸਮੇਂ ਵੀ ਜਿਹੜੇ ਉਹ ਧੱਕੇਸ਼ਾਹੀ ਆ ਕਾਂਗਰਸ ਦੀ ਸਰਕਾਰ ਜਿੰਨੀ ਮਤਲਬ ਆਪਣੇ ਜ਼ਰੀਏ ਉਹਨਾਂ ਨੇ ਕਰੀ ਤਾਂ ਜ਼ਰੂਰ, ਜਿਵੇਂ ਆਪਾਂ ਕਹਿ ਸਕਦੇ ਹਾਂ ਦਰਬਾਰਾ ਸਿੰਘ ਤੋਂ ਪਾਣੀ ਵਾਲਾ ਜਿਹੜਾ ਵਾਪਸ ਲਿਆ ਕੇਸ ਜਾਂ ਹੋਰ ਇਸ ਤਰ੍ਹਾਂ ਦੇ ਧੱਕੇਸ਼ਾਹੀ ਹੋਈ ਆ, ਪਰ ਫਿਰ ਵੀ ਕਾਂਗਰਸ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਲੀਡਰ ਸੀਗੇ ਜਿਹੜੇ ਕਦੇ ਨਾ ਕਦੇ, ਜਿਵੇਂ ਕੈਪਟਨ ਅਮਰਿੰਦਰ ਸਿੰਘ ਹੀ ਪਾਣੀ ਵਾਲਾ ਜਿਹੜਾ ਬਿੱਲ ਆ ਉਹ ਉਸ ਸਮੇਂ ਲੈ ਆਏ ਸੀਗੇ। ਤੇ ਕਿਤੇ ਨਾ ਕਿਤੇ ਮਤਲਬ ਜਦੋਂ ਕੋਈ ਗੱਲ ਹੁੰਦੀ ਸੀ ਤਾਂ ਪੰਜਾਬ ਦੇ ਹਿਤੈਸ਼ੀ ਕੁਛ ਨਾ ਕੁਛ ਲੀਡਰ ਆ ਜਿਹੜੇ ਉਹ ਇਹਨਾਂ ਪਾਰਟੀਆਂ ਦੇ ਵਿੱਚ ਬੋਲਦੇ ਰਹਿੰਦੇ ਸੀਗੇ। ਪਰ ਹੁਣ ਆਮ ਆਦਮੀ ਪਾਰਟੀ ਦਾ ਤਾਂ ਹਾਲ ਦੇਖੋ ਤਾਂ ਤੁਸੀਂ ਵੀ ਅੱਜ ਤੱਕ ਉਹਨਾਂ ਦੀ ਦਿੱਲੀ ਦੀ ਜਿਹੜੀ ਲੀਡਰਸ਼ਿਪ ਹੈ, ਜਿਹੜੀ ਪੰਜਾਬ ਦੇ ਵਿੱਚ ਡੇਰੇ ਲਾਈ ਬੈਠੀ ਆ, ਜਿਹੜਾ ਮਤਲਬ ਸਾਰੇ ਉਦਘਾਟਨ ਅਰਵਿੰਦ ਕੇਜਰੀਵਾਲ ਹੋਣੀ ਕਰ ਰਹੇ ਆ, ਉਹਨਾਂ ਨੇ ਕੋਈ ਇੱਕ ਬਿਆਨ ਤੱਕ ਦਿੱਤਾ ਯੂਨੀਵਰਸਿਟੀ ਬਾਰੇ, ਕੋਈ ਗੱਲ ਬੋਲਿਆ ਕੋਈ? ਤੇ ਇਹਨਾਂ ਕੋਲੇ ਜਿਹੜੇ ਪੰਜਾਬ ਵਾਲੇ ਆ, ਇਹਨਾਂ ਕੋਲੇ ਅਧਿਕਾਰ ਹੀ ਕੋਈ ਨਹੀਂ ਬੋਲਣ ਦਾ ਹੈਗਾ। ਇਹ ਤਾਂ ਇੱਕ ਪ੍ਰੈਸ ਕਾਨਫਰੰਸ ਨਹੀਂ ਕਰ ਸਕਦੇ ਉਹਨਾਂ ਦੀ ਇਜਾਜ਼ਤ ਤੋਂ ਬਿਨਾਂ, ਬਿਆਨ ਜਾਰੀ ਨਹੀਂ ਕਰ ਸਕਦੇ ਹੈਗੇ ਜੋ ਉੱਪਰੋਂ ਕਿਹਾ ਜਾਂਦਾ। ਤੇ ਫਿਰ ਜਦੋਂ ਉੱਪਰ ਵਾਲਾ ਕੋਈ ਬੋਲਦਾ ਨਹੀਂ, ਥੱਲੇ ਵਾਲਾ ਨੂੰ ਉੱਪਰ ਵਾਲਾ ਨੇ ਬੋਲਣ ਨਹੀਂ ਦੇਣਾ, ਤੇ ਬੀਜੇਪੀ ਲਈ ਤਾਂ ਇਹ ਤੋਂ ਵਧੀਆ ਸੁਨਹਿਰੀ ਮੌਕਾ ਨਹੀਂ ਹੋ ਸਕਦਾ। ਬੀਜੇਪੀ ਸ਼ਾਇਦ ਆਪਦੀ ਸਰਕਾਰ ਬਣਾ ਕੇ ਵੀ ਉਹ ਕੁਝ ਨਾ ਕਰ ਸਕੇ ਜਿਹੜਾ ਭਗਵੰਤ ਸਿੰਘ ਮਾਨ ਹੋਣਾ ਦੀ ਸਰਕਾਰ ਸਮੇਂ ਉਹਨਾਂ ਨੂੰ ਕਰਨਾ ਸੁਖਾਲਾ ਹੋਇਆ ਵਾ।
ਬੰਨੇ ਗਏ ਹੱਥ ਇਹਨਾਂ ਦੇ,
ਹੱਥ ਬੰਨੇ ਮਤਲਬ ਬੁਰੀ ਤਰ੍ਹਾਂ। ਇਹ ਇਹਨਾਂ ਦੇ ਬੀਜੇਪੀ ਨੂੰ ਬੰਨਣ ਦੀ ਲੋੜ ਨਹੀਂ, ਇਹ ਤਾਂ ਦਿੱਲੀ ਵਾਲੇ ਹੀ ਬੰਨੀ ਬੈਠੇ ਨੇ। ਦਿੱਲੀ ਵਾਲੇ ਆਪ ਕਿਸੇ ਪੰਜਾਬ ਦੇ ਮਸਲੇ ਤੇ ਬੋਲਣ ਨੂੰ ਤਿਆਰ ਨਹੀਂ। ਉਹਨਾਂ ਨੇ ਕਦੇ ਨਾ ਜ਼ਬਾਨ ਪਹਿਲਾਂ ਖੋਲ੍ਹੀ ਆ, ਨਾ ਆਉਣ ਵਾਲੇ ਸਮੇਂ 'ਚ ਖੋਲ੍ਹਣੀ ਆ।
ਇਹਨਾਂ ਨੂੰ ਖੋਲ੍ਹਣ ਨਹੀਂ ਦਿੰਦੇ,
ਇਹਨਾਂ ਨੂੰ ਬੋਲਣ ਨਹੀਂ ਦਿੰਦੇ ਹੈਗੇ। ਇਹਨਾਂ ਤਾਂ ਆਪ ਮੰਨ ਗਏ ਵੀ ਸਾਨੂੰ ਤਾਂ ਇੱਕ ਪ੍ਰੈਸ ਕਾਨਫਰੰਸ ਕਰਨ ਦੀ ਇਜਾਜ਼ਤ ਨਹੀਂ ਹੈਗੀ ਉਹਨਾਂ ਤੋਂ ਪੁੱਛੇ ਬਿਨਾਂ।
ਬੀਜੇਪੀ ਨੂੰ ਰਾਸ ਆ ਗਿਆ,
ਬੀਜੇਪੀ ਨੂੰ ਇਹ ਸਭ ਤੋਂ ਵਧੀਆ ਰਾਸ ਆ ਰਿਹਾ ਹੈ ਸਾਰਾ ਕੁਝ।
ਹੁਣ ਫਿਰ ਇਹਦਾ 2027 ਦੇ ਵਿੱਚ ਆਮ ਆਦਮੀ ਪਾਰਟੀ ਤੇ ਭਾਜਪਾ ਤੇ ਕੀ ਅਸਰ ਪੈ ਸਕਦਾ?
ਤੇ ਦੇਖੋ ਜਿਹੜਾ ਹੈਗਾ ਮੈਨੂੰ ਲੱਗਦਾ ਵੀ ਬੀਜੇਪੀ ਤਾਂ ਇਹ ਚਾਹੂਗੀ ਵੀ ਉਹਨਾਂ ਨੂੰ ਆਪਦੀ ਸਰਕਾਰ ਨਹੀਂ ਬਣਦੀ ਤਾਂ ਇਹ ਉਦੋਂ ਬਿਹਤਰ ਹੈ। ਉਹ ਤਾਂ ਇਹੀ ਬੀਜੇਪੀ, ਮਤਲਬ ਬੀਜੇਪੀ ਤਾਂ ਮੋਦੀ ਸਰਕਾਰ ਤਾਂ ਇਹੀ ਚਾਹੂਗੀ ਜੇ ਭਾਜਪਾ ਦੀ ਸਿੱਧੀ ਸਰਕਾਰ ਨਹੀਂ ਬਣਦੀ ਤਾਂ ਉਹਨਾਂ ਨੂੰ ਬਾਕੀਆਂ ਦੇ ਮੁਕਾਬਲੇ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਭਗਵੰਤ ਸਿੰਘ ਮਾਨ ਉਹਨਾਂ ਦੀ ਸਰਕਾਰ ਆ, ਇਹ ਉਹਨਾਂ ਨੂੰ ਵੱਧ ਫਾਇਦੇਮੰਦ ਹੈਗੀ।
ਆਮ
ਇੱਥੇ ਉਹਨਾਂ ਨੂੰ ਆਪਣੀਆਂ ਨੀਤੀਆਂ ਲਾਗੂ ਕਰਨ ਲਈ ਬਹੁਤੀ ਸੌਖਾ, ਕੋਈ ਬੋਲਣ ਵਾਲਾ ਹੈ ਨਹੀਂਗਾ ਮੂਹਰੇ। ਤੇ ਇਸ ਕਰਕੇ ਮਤਲਬ ਉਹ ਤਾਂ ਚਾਹੁਣਗੇ ਹੀ ਵੀ ਜੇ ਬੀਜੇਪੀ ਦੀ ਨਹੀਂ ਬਣਦੀ ਤਾਂ ਆਪ ਦੀ ਸਰਕਾਰ ਬਣ ਜੇ ਪੰਜਾਬ ਦੇ ਵਿੱਚ। ਪਰ ਜਿਸ ਤਰ੍ਹਾਂ ਦਾ ਮਾਹੌਲ ਪੰਜਾਬ ਦੇ ਵਿੱਚ ਬਣਦਾ ਤੁਰਿਆ ਜਾ ਰਿਹਾ ਹੈਗਾ, ਇਹਦੇ ਵਿੱਚੋਂ ਹੁਣ ਇੱਕ ਗੱਲ ਮਤਲਬ ਨਿਖਰ ਕੇ ਸਾਹਮਣੇ ਆਉਂਦੀ ਹੈ ਵੀ ਜਿਵੇਂ ਪੰਜਾਬ kisan ਅੰਦੋਲਨ ਦੇ ਸਮੇਂ ਉੱਠ ਖੜਿਆ ਸੀਗਾ, ਉਹਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਿਕਲ ਆਈ। ਉਹ kisan ਅੰਦੋਲਨ ਦੇ ਵਿੱਚੋਂ ਹੀ ਨਿਕਲਿਆ, ਕਹਿਣ ਨੂੰ ਚਾਹੇ ਕੋਈ ਕੁਛ ਕਹੀ ਜਾਵੇ, ਕਿਉਂਕਿ ਉਦੋਂ ਸਰਕਾਰਾਂ ਦੇ ਵਿਰੁੱਧ ਰੋਸ ਬਹੁਤ ਵੱਡਾ ਸੀਗਾ ਅਕਾਲੀ ਜਾਂ ਕਾਂਗਰਸ ਦੇ ਖਿਲਾਫ।
ਹਾਂ ਹੂੰ
ਤੇ ਹੁਣ ਜਿਹੜਾ ਮਤਲਬ ਇੱਕ ਤਰ੍ਹਾਂ ਨਾਲ ਪੰਜਾਬ ਉੱਠ ਖੜਾ ਹੋਇਆ, ਹੁਣ ਉਹਦੇ ਵਿੱਚ ਇਹ ਵੀ ਉਸੇ ਕੈਟਾਗਰੀ 'ਚ ਆ ਗਿਆ। ਹੋ ਸਕਦਾ ਕੋਈ ਨਵੀਂ ਧਿਰ ਹੈ ਜਿਹੜੀ ਪੰਜਾਬ ਦੇ ਵਿੱਚ ਰਾਜਨੀਤਿਕ ਤੌਰ ਤੇ ਨਵੀਂ ਧਿਰ ਹੈ ਜਿਹੜੀ ਕੋਈ ਉੱਭਰ ਕੇ ਸਾਹਮਣੇ ਆਵੇ। ਤੇ ਇਹਦੇ 'ਤੇ ਸਭ ਤੋਂ ਵਧੀਆ ਗੱਲ ਇਹ ਹੋਊਗੀ ਕਿ ਜਿਹੜੀਆਂ ਦੋ ਵਿਚਾਰਧਾਰਾਵਾਂ ਨੂੰ ਟਕਰਾਇਆ ਜਾ ਰਿਹਾ ਹੈਗਾ, ਉਹ ਜੇ ਦੋ ਵਿਚਾਰਧਾਰਾਵਾਂ ਕਿਸੇ ਪਲੇਟਫਾਰਮ ਤੇ ਇਕੱਠੀਆਂ ਹੋ ਕੇ ਪੰਜਾਬ ਦੇ ਹਿੱਤਾਂ ਲਈ ਲੜਦੀਆਂ ਨੇ, ਜਾਂ ਇਹਨਾਂ ਦੇ ਵਿੱਚੋਂ ਕੋਈ ਉਸ ਤਰ੍ਹਾਂ ਦੀ ਪੋਲੀਟੀਕਲ ਤਾਕਤ ਦੋਨੇ ਉਹ ਵਿਚਾਰਧਾਰਾ, ਦੋਨੇ ਵਿਚਾਰਧਾਰਾਵਾਂ ਜਿਹਦੇ 'ਚ ਅਸੀਂ ਮਾਰਕਸੀ ਜਾਂ ਸਿੱਖਇਜ਼ਮ ਵਾਲੀ ਵਿਚਾਰਧਾਰਾ ਕਹਿੰਦੇ, ਜੇ ਦੋਨੇ ਕਿਸੇ ਇੱਕ ਪਲੇਟਫਾਰਮ ਤੇ ਆ ਕੇ ਰਾਜਨੀਤਿਕ ਤਾਕਤ ਇਕੱਠੀ ਇਹਨਾਂ ਨੂੰ ਮਿਲ ਜਾਂਦੀ ਆ, ਤਾਂ ਉਹ ਪੰਜਾਬ ਦੇ ਲਈ ਵੱਧ ਫਾਇਦੇਮੰਦ ਹੋਊ।
ਹੂੰ ਪੰਜਾਬ ਨੂੰ ਦਬਾਉਣਾ ਸੌਖਾ ਹੈ ਜਾਂ ਔਖਾ?
ਬਹੁਤ ਔਖਾ ਹੈ, ਪੰਜਾਬ ਨੂੰ ਦਬਾਉਣਾ ਬਹੁਤ ਔਖਾ ਹੈਗਾ, ਕਿਉਂਕਿ ਅੱਜ ਤੁਸੀਂ ਦੇਖੋ 92 ਵਿਧਾਇਕ ਸਰਕਾਰ ਦੇ ਹੋਣ, ਆਪੋਜੀਸ਼ਨ ਕਿਤੇ ਦਿਖਾਈ ਨਾ ਦਿੰਦੀ ਹੋਵੇ, ਅਕਾਲੀ ਦਲ ਪਾਟੋ ਧੜ ਹੋਇਆ ਵਾ।
ਹੂੰ
ਪੰਜਾਬ ਦੇ ਵਿੱਚ ਥੋੜਾ ਇਸ ਵੇਲੇ ਤੁਹਾਨੂੰ ਕੋਈ ਆਪੋਜੀਸ਼ਨ ਦਿਖਾਈ ਨਹੀਂ ਦਿੰਦੀ ਹੈਗੀ। ਕਾਂਗਰਸ ਦਾ ਹਾਲ ਕੀ ਹੈ, ਅਕਾਲੀ ਦਲ ਦਾ ਕੀ ਹਾਲ ਹੈ, ਤੇ ਲੋਕ ਫੇਰ ਖੜੇ ਹੋ ਜਾਂਦੇ ਆ।
ਹੂੰ ਹੂੰ
ਇਹ ਮਤਲਬ ਆਪੋਜੀਸ਼ਨ ਇੱਥੇ ਅਸੀਂ ਰਾਜਨੀਤਿਕ ਆਪੋਜੀਸ਼ਨ ਦੀ ਗੱਲ ਨਹੀਂ ਕਰਦੇ, ਪੰਜਾਬ ਦੇ ਲੋਕ ਹੀ ਆਪੋਜੀਸ਼ਨ ਦਾ ਰੋਲ ਅਦਾ ਕਰਦੇ ਨੇ। ਇਹ ਸਮੇਂ-ਸਮੇਂ ਤੇ ਉੱਠ ਖੜਦੇ ਨੇਗੇ, ਜਦੋਂ ਵੀ ਕੋਈ ਇਸ ਤਰ੍ਹਾਂ ਦੀ ਧੱਕੇਸ਼ਾਹੀ ਹੁੰਦੀ ਆ ਤਾਂ ਫਿਰ ਉਹ ਸਾਰੇ ਵਿਚਾਰਧਾਰਾ ਪਾਰਟੀ ਪੱਧਰ ਦੇ ਵਖਰੇਵਿਆਂ ਤੋਂ ਉੱਪਰ ਉੱਠ ਕੇ ਲੋਕ ਇਕੱਠੇ ਹੁੰਦੇ ਨੇ। ਇਸੇ ਕਰਕੇ ਪੰਜਾਬ ਨੂੰ ਦਬਾਉਣਾ ਬਹੁਤ ਔਖਾ ਹੈਗਾ, ਸੌਖਾ ਕੰਮ ਨਹੀਂ ਹੈ।
ਯੂਨੀਵਰਸਿਟੀ ਵਾਲੇ ਮਸਲੇ ਤੇ ਤੁਹਾਨੂੰ ਲੱਗਦਾ ਬੀਜੇਪੀ ਨੂੰ ਪੁੱਠੇ ਪੈਰ ਮੁੜਨਾ ਪਊ ਵਾਪਸ?
ਡੈਫੀਨਿਟਲੀ ਮੁੜਨਾ ਪਊਗਾ। ਜਿਸ ਤਰ੍ਹਾਂ ਦਾ ਮਤਲਬ ਦੇਖੋ ਹੁਣ ਇੱਕ ਤਾਂ 2027 ਬਰੂਹਾਂ ਤੇ ਆ, ਇਲੈਕਸ਼ਨ ਹੈਗੀ ਆ, ਇਹ ਹਾਲਾਤ ਇਹੋ ਜਿਹਾ ਮੌਕਾ ਮਿਲਿਆ ਜਿਹਾ ਵੀ ਇੱਥੇ ਬੀਜੇਪੀ ਉਸ ਤਰ੍ਹਾਂ ਕੋਈ ਧੱਕੇ ਨਾਲ ਵੀ ਨਹੀਂ ਮਤਲਬ ਲਾਗੂ ਕਰ ਸਕੂਗੀ, ਜੇ ਚਾਹ ਕੇ ਵੀ ਲਾਗੂ ਨਹੀਂ ਕਰ ਸਕਦੇ ਉਹ ਕੋਈ ਧੱਕੇਸ਼ਾਹੀ ਦੇ ਨਾਲ ਕੋਈ ਆਪਣਾ ਫੈਸਲਾ।
ਹੂੰ ਹੂੰ
ਸੋ ਜਿਸ ਤਰ੍ਹਾਂ ਦਾ ਵਿਰੋਧ ਹੋ ਰਿਹਾ, ਇਹਦੇ ਤੋਂ ਪਿਛਲੇ ਪੈਰੀ ਮੁੜਨਾ ਪਊਗਾ।
ਹੂੰ
ਪਰ ਹੋ ਸਕਦਾ ਵੀ ਇਹ ਕਿਉਂਕਿ ਬੀਜੇਪੀ ਬੜੀ ਸਾਤਰ ਜਮਾਤ ਹੈਗੀ, ਇਹਦੇ ਵਿੱਚੋਂ ਵੀ ਬੈਨੀਫਿਟ ਆਪਣੇ ਪਸਾਹ ਪੈਰ ਰੱਖਣ ਤੋਂ ਵੀ ਬੈਨੀਫਿਟ ਲੈਣਾ ਚਾਹੇ ਕੋਈ, ਇਸ ਤਰ੍ਹਾਂ ਦਾ ਉਹ ਪੈਂਤੜਾ ਜ਼ਰੂਰ ਖੇਡ ਸਕਦੀ ਹੈ ਵੀ ਇਹਦਾ ਕ੍ਰੈਡਿਟ ਕਿਸੇ ਆਪਣੇ ਧਿਰ ਨੂੰ ਕਿਸੇ ਨਾ ਕਿਸੇ ਜਾਂ ਆਪਣੇ ਉਹਨਾਂ ਲੋਕਾਂ ਨੂੰ ਕਿਸੇ ਨਾ ਕਿਸੇ ਨੂੰ ਦਵਾਉਣ ਦੀ ਕੋਸ਼ਿਸ਼ ਜ਼ਰੂਰ ਕਰਨਗੇ ਉਹ।
ਹੂੰ ਹੂੰ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ।
ਮਿਹਰਬਾਨੀ।